ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ Knock Special ਲੈ ਕੇ ਹਾਜ਼ਰ ਹਾਂ। ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਜਿਹੜੀਆਂ ਸ਼ੰਕੇ ਪੈਦਾ ਕਰ ਰਹੀਆਂ ਕਿ ਜੋ ਟਿੱਪਣੀਆਂ ਵਿਰੋਧੀ ਕਰ ਰਹੇ ਨੇ ਕਿ ਉਹ ਸੱਚੀਆਂ ਤਾਂ ਨਹੀਂ, ਕਿ ਪੰਜਾਬ ਇੱਕ ਪੁਲਿਸ ਸਟੇਟ ਬਣ ਗਈ ਹੈ, ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੀਆਂ ਧਮਕੀਆਂ, ਲੁੱਟਾਂ, ਖੋਹਾਂ, ਵਾਰਦਾਤਾਂ ਤੇ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਇਹ ਕਿ ਦਿਨ ਦਿਹਾੜੇ ਜਿਹੜੇ ਕਤਲੋਗਾਰਤ ਦੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ, ਇਹ ਚਿੰਤਾ ਪੈਦਾ ਕਰ ਰਹੀਆਂ ਕਿ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਕੌਣ ਲਗਾ ਰਿਹਾ ਹੈਗਾ, ਪੰਜਾਬ ਦੀ ਸ਼ਾਂਤੀ ਨੂੰ ਭੰਗ ਕੌਣ ਕਰ ਰਿਹਾ ਹੈਗਾ। ਤੇ ਸਭ ਤੋਂ ਵੱਡੀ ਗੱਲ ਇਹ, ਜਦੋਂ ਇਦਾਂ ਦੇ ਹਾਲਾਤ ਹੋਣ ਤੇ ਦੇਸ਼ ਦੇ ਗ੍ਰਹਿ ਮੰਤਰੀ ਦੀ ਇਹ ਟਿੱਪਣੀ ਸਾਹਮਣੇ ਆਵੇ ਕਿ ਪੰਜਾਬ ਦੀ ਸ਼ਾਂਤੀ ਤੇ ਕੇਂਦਰ ਦੀ ਵੀ ਨਜ਼ਰ ਹੈ ਤੇ ਅਸੀਂ ਪੰਜਾਬ ਦੀ ਸ਼ਾਂਤੀ ਨੂੰ ਬਹਾਲ ਰੱਖਣ ਦੇ ਵਿੱਚ ਹਰ ਸੰਭਵ ਕਦਮ ਚੁੱਕਾਂਗੇ ਤੇ ਸਰਕਾਰ ਦੇ ਨਾਲ ਰਾਬਤਾ ਰੱਖਾਂਗੇ ਪੰਜਾਬ ਦੀ ਦੇ ਨਾਲ, ਤਾਂ ਇਹ ਚੀਜ਼ਾਂ ਬਹੁਤ ਵੱਡੇ ਕੈਨਵਸ ਤੇ ਪਾ ਕੇ ਦੇਖਣੀਆਂ ਬਣਦੀਆਂ ਨੇ। ਪੰਜਾਬ ਦੇ ਵਿੱਚ ਜਿਹੜੀਆਂ ਚੀਜ਼ਾਂ ਹੋਈਆਂ, ਇਹਨਾਂ ਬਾਰੇ ਜੇ ਸਮਝਣਾ ਹੋਵੇ ਤਾਂ ਪੰਜਾਬ ਦੇ ਸਿਸਟਮ ਦੇ ਵਿੱਚ ਜਿਹੜੇ ਵਿਅਕਤੀ ਰਹੇ ਹੋਣੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਜ਼ਿਆਦਾ ਬਿਹਤਰ ਤਰੀਕੇ ਨਾਲ ਸਮਝ ਸਕਦੇ ਹਾਂ ਕਿ ਆਖਿਰਕਾਰ ਇਦਾਂ ਦੇ ਹਾਲਾਤ ਬਣੇ ਕਿਉਂ ਤੇ ਇਹਨਾਂ ਨੂੰ ਹੱਲ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਹੈਗਾ, ਕਿ ਦੇਸ਼ ਤੋਂ ਬਾਹਰ ਬੈਠੇ ਲੋਕ ਵੀ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਪੰਜਾਬ ਦੀ ਸ਼ਾਂਤੀ ਵੱਲ ਧਿਆਨ ਰੱਖ ਰਹੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਦੇ ਮਹਿਮਾਨ ਜਿਹੜੇ ਨੇ ਸਾਡੇ ਰਿਟਾਇਰਡ ਏਡੀਸੀਪੀ ਸਤੀਸ਼ ਮਲਹੋਤਰਾ ਜੀ, ਉਹਨਾਂ ਦਾ ਸਵਾਗਤ ਕਰਦੇ। ਸਰ, ਬਹੁਤ ਬਹੁਤ ਸਵਾਗਤ ਜੀ ਤੁਹਾਡਾ।
Thank you ਜੀ, thank you Bhogal Sahib, thank you and ਸਾਰੇ ਸਰੋਤਿਆਂ ਦਾ ਜਿਹੜੇ ਤੁਹਾਡੇ ਚੈਨਲ ਨੂੰ ਸੁਣ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ।
Malhotra Sahib, ਸਭ ਤੋਂ ਪਹਿਲਾਂ ਜੀ ਮਲਹੋਤਰਾ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਇਹ ਬੜੀ ਸੰਜੀਦਾ ਸਥਿਤੀ ਹੈਗੀ ਹੈ। ਅਸੀਂ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਬਾਰਡਰ ਸਟੇਟ ਹੈਗੀ ਆ, ਇੱਥੇ ਬਹੁਤ ਸਾਰੀਆਂ ਗਤੀਵਿਧੀਆਂ ਲਗਾਤਾਰਤਾ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ। ਸਾਡਾ ਗਵਾਂਢੀ ਮੁਲਕ ਵੀ ਹੈਗਾ, ਉਹਦੀ ਵੀ ਨੀਤੀ ਮਾੜੀ ਨਹੀਂ ਮਾੜੀ ਹੈਗੀ ਹੈ ਤੇ ਕੋਈ ਚੰਗੀ ਨੀਅਤ ਨਹੀਂ ਹੈਗੀ ਪੰਜਾਬ ਲਈ। ਪਰ ਦੂਸਰੇ ਪਾਸੇ ਅਸੀਂ ਜੇ ਇਸ ਤਰੀਕੇ ਦੇ ਹਾਲਾਤ ਹੁਣ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ, ਲੁੱਟਾਂ, ਵਾਰਦਾਤਾਂ, ਖੋਹਾਂ, ਗੈਂਗਸਟਰ ਕਲਚਰ, ਧਮਕੀਆਂ, ਬਹੁਤ ਸਾਰੀਆਂ ਚੀਜ਼ਾਂ ਲਗਾਤਾਰਤਾਵਾਂ ਦੇ ਵਿੱਚ ਹੋ ਰਹੀਆਂ ਤੇ ਖਾਸ ਕਰਕੇ ਜਿਹੜੀ ਅੱਜ ਘਟਨਾ ਇੱਕ ਵਾਪਰੀ ਹੈ ਉਹਨੇ ਤਾਂ ਬਹੁਤ ਵੱਡੇ ਸ਼ੰਕੇ ਖੜੇ ਕਰ ਦਿੱਤੇ ਕਿ ਇੱਕ ਸਬ ਇੰਸਪੈਕਟਰ ਦੇ ਉੱਪਰ ਗੋਲੀ ਚਲਾ ਦਿੱਤੀ ਗਈ ਤੇ ਉਸ ਤੋਂ ਬਾਅਦ ਉਸ ਦੀ ਮੌਤ, ਫਿਰ ਪੰਜਾਬ ਸਰਕਾਰ ਕਹਿ ਰਹੀ ਕਿ ਮੁਆਵਜ਼ਾ ਦਿੱਤਾ ਜਾਊਗਾ। ਇਹ ਜਿਹੜੇ ਸਾਰੇ ਹਾਲਾਤ ਨੇ, ਇਹਨਾਂ ਨੂੰ ਜੇ ਤੁਸੀਂ ਇੱਕ ਕੜੀ ਦੇ ਵਿੱਚ ਪਰੋ ਕੇ ਸਮਝ ਰਹੇ ਹੋ, ਕਿਉਂਕਿ ਤੁਸੀਂ ਇਸ ਸਿਸਟਮ ਦੇ ਵਿੱਚ ਰਹੇ ਹੋਏ ਹੋ, ਵੀ ਇਹ ਚੀਜ਼ਾਂ ਕਿਸ ਤਰੀਕੇ ਨਾਲ ਸਮਝੀਆਂ ਜਾਣ ਕਿ ਆਖਰਕਾਰ ਇਦਾਂ ਦੇ ਹਾਲਾਤ ਕਿਵੇਂ ਬਣ ਗਏ?
ਭੋਗਲ ਸਾਹਿਬ, ਮੈਂ ਇੱਕ ਗੱਲ ਤੁਹਾਨੂੰ ਕਰਨ ਤੋਂ ਪਹਿਲਾਂ ਇੱਕ ਗੱਲ ਕਹਾਂਗਾ ਵੀ ਇੱਕ ਜਿਹੜੀ ਜ਼ਿੰਮੇਵਾਰੀ ਹੈ ਉਹ ਹੈ ਕਲਾਸੀਫਿਕੇਸ਼ਨ ਆਫ ਰਿਸਪੌਂਸਿਬਿਲਟੀ।
ਜੀ
ਇਹਦੇ ਵਿੱਚ ਰਿਸਪੌਂਸਿਬਿਲਟੀ ਕਿਹਦੀ ਮੰਨੀਏ, ਸਰਕਾਰ ਦੀ ਮੰਨੀਏ ਕਿ ਪੁਲਿਸ ਦੀ ਮੰਨੀਏ?
ਜੀ ਹੂੰ ਜੀ ਮੈਂ ਕੋਸ਼ਿਸ਼ ਕਰ ਰਿਹਾ ਹੈਗਾ ਕਿ ਸਰ ਦੇ ਨਾਲ ਰਾਬਤਾ ਸਾਡਾ ਰਹੇ ਤੇ ਅਸੀਂ ਇਸ ਗੰਭੀਰ ਵਿਸ਼ੇ ਤੇ ਉਹਨਾਂ ਦੇ ਨਾਲ ਚਰਚਾ ਕਰਦੇ ਰਹੀਏ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਇਹ ਘਟਨਾਵਾਂ ਵਧੀਆਂ ਨੇ, ਵਾਰਦਾਤਾਂ ਹੋ ਰਹੀਆਂ ਨੇ, ਅਸੀਂ ਉਹਨਾਂ ਬਾਬਤ ਬੜੀ ਤਫਸੀਲ ਦੇ ਨਾਲ ਇਹਨਾਂ ਤੋਂ ਜਾਣਕਾਰੀ ਲੈਣੀ। ਜਿਸ ਤਰੀਕੇ ਨਾਲ ਅਸੀਂ ਲਗਾਤਾਰਤਾ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਦੇਖ ਰਹੇ ਹਾਂ। ਸਰ, ਤੁਸੀਂ ਦੱਸ ਰਹੇ ਸੀਗੇ ਕਿ ਕਲਾਸੀਫਿਕੇਸ਼ਨ ਆਫ ਰਿਸਪੌਂਸਿਬਿਲਟੀ ਬਹੁਤ ਵੱਡੀ ਚੀਜ਼ ਹੈ ਇਹ, ਕਿ ਪੰਜਾਬ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਜਾਂ ਫਿਰ ਦੂਸਰੇ ਪਾਸੇ ਪੁਲਿਸ ਤੰਤਰ ਦੀ ਜ਼ਿੰਮੇਵਾਰੀ ਹੈ।
ਯੈਸ, ਹੁਣ ਦੇਖੋ ਤੁਸੀਂ, ਅਗਰ ਤੁਸੀਂ ਪੁਲਿਸ ਦੀ ਜ਼ਿੰਮੇਵਾਰੀ ਕਰਨੀ ਹੈ, ਲਾਣੀ ਹੈ, ਤਾਂ ਤੁਹਾਨੂੰ ਫ੍ਰੀ ਹੈਂਡ ਦੇਣਾ ਪੈਣਾ ਪੁਲਿਸ ਨੂੰ, ਜਿਹੜਾ ਕਿ ਬਿਲਕੁਲ ਨਹੀਂ ਹੈ।
ਤੈਅ ਕਰਨੀ ਜੀ। ਜੀ।
ਮੈਂ ਮੰਨਦਾ ਵੀ ਜਿਹੜਾ ਸੀਐਮ ਕੋਲ ਪਾਵਰ ਹੈ, ਉਹ ਡੀਜੀਪੀ ਲਾ ਸਕਦਾ, ਐਸਐਸਪੀ ਲਾ ਸਕਦਾ ਐਂਡ ਅਬਵ ਉਹ ਲਾਉਂਦੇ ਨੇ।
ਹੂੰ
ਲੇਕਿਨ ਜਿਹੜਾ ਥੱਲੇ ਜਿਨ੍ਹਾਂ ਨੇ ਕੰਟਰੋਲ ਕਰਨਾ, ਜਿਨ੍ਹਾਂ ਨੇ ਕ੍ਰਾਈਮ ਨੂੰ ਡਿਟੈਕਟ ਕਰਨਾ, ਜਿਨ੍ਹਾਂ ਨੇ ਪ੍ਰੀਵੈਂਟ ਕਰਨਾ, ਉਹ ਹੈਗੇ ਨੇ ਏਐਸਆਈ, ਐਸਐਚਓ, ਕਾਂਸਟੇਬਲ ਤੋਂ ਲੈ ਕੇ ਡੀਐਸਪੀ ਰੈਂਕ, ਐਸਪੀ ਰੈਂਕ ਤੱਕ।
ਜੀ ਜੀ।
ਉਹ ਜਿਹੜੀ ਰਿਸਪੌਂਸਿਬਿਲਟੀ ਉਹ ਐਸਐਸਪੀਆਂ ਦੀ ਹੁੰਦੀ ਸੀ ਪਹਿਲਾਂ, ਜਿਹੜੀ ਕਿ ਹੁਣ ਬਿਲਕੁਲ ਨਹੀਂ ਹੈ।
ਹੂੰ
ਹੁਣ ਇਹ ਜਿਹੜੀਆਂ ਪੋਸਟਿੰਗਾਂ ਦੀ ਜਿਹੜੀ ਰਿਸਪੌਂਸਿਬਿਲਟੀ ਹੈ ਜਾਂ ਜਿਹੜੀਆਂ ਪੋਸਟਿੰਗਾਂ ਕੀਤੀਆਂ ਜਾ ਰਹੀਆਂ ਅੱਜ ਕੱਲ੍ਹ, ਸਿਵਾਏ ਪੋਲੀਟੀਕਲ ਤੋਂ ਬਿਨਾਂ ਕੋਈ ਇੱਕ ਮੈਨੂੰ ਪੋਸਟਿੰਗ ਦਿਖਾ ਦਿਓ, ਕੋਈ ਐਸਐਸਪੀ ਇਹ ਇਸ ਗੱਲ ਕਰਕੇ ਲਾਉਂਦਾ ਹੋਵੇ ਵੀ ਲਓ ਜੀ, ਇਹ ਬਹੁਤ ਵਧੀਆ ਕੰਮ ਕਰਦਾ, ਮੈਨੂੰ ਦੇ ਦਿਓ ਜੀ, ਇਹਨੂੰ ਇੱਥੇ ਲੋੜ ਹੈ, ਇਹਨੂੰ ਮੈਨੂੰ ਦੇ ਦਿਓ।
ਹੂੰ
ਨੋ, ਇੱਥੇ ਹੁਣ ਸਿਰਫ ਤੇ ਸਿਰਫ ਪੋਲੀਟੀਕਲ ਲੀਡਰ ਕਹਿੰਦੇ ਨੇ ਵੀ ਇਹਨੂੰ ਲਾਣਾ, ਇਹਨੂੰ ਲਾਣਾ। ਜਦੋਂ ਤੁਸੀਂ ਇਹ ਲਾਓਗੇ ਤਾਂ ਫਿਰ ਤੁਸੀਂ ਪੁਲਿਸ ਦੀ
ਜਾਣੀ ਕਿ ਇਹ ਤੈਅ ਹੋ ਗਿਆ ਕਿ ਇਹ ਬੰਦਾ ਮੇਰੇ ਮੁਤਾਬਕ ਕੰਮ ਕਰਦਾ ਹੈਗਾ, ਇਹਨੂੰ ਲਾ ਦਿਓ, ਜਿਹੜਾ ਮੇਰੇ ਮੁਤਾਬਕ ਕੰਮ ਨਹੀਂ ਕਰਦਾ ਹੈਗਾ ਇਹਨੂੰ ਕਿਸੇ ਹੋਰ ਪਾਸੇ, ਬਾਰਡਰ ਵਾਲੇ ਪਾਸੇ ਸੁੱਟ ਦਿਓ।
ਯੈਸ।
ਹੂੰ
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਤੁਸੀਂ ਸਰਕਾਰ ਨੂੰ ਇਹ ਸੋਚਣਾ ਪਊਗਾ ਵੀ ਅਸੀਂ ਪੁਲਿਸ ਦੀ ਰਿਸਪੌਂਸਿਬਿਲਟੀ ਤਾਂ ਕਰੋਗੇ ਜੇ ਪੁਲਿਸ ਦੇ ਮੁਤਾਬਕ ਤੁਸੀਂ ਪੋਸਟਿੰਗਾਂ ਕਰੋਗੇ, ਜਿਹੜੇ ਕਿ ਪਹਿਲਾਂ ਹੁੰਦੀਆਂ ਸੀ, ਜਿਹੜੇ ਕਿ ਪਹਿਲਾਂ ਹਮੇਸ਼ਾ ਹੁੰਦੀਆਂ ਸੀ।
ਜੀ। ਹੂੰ ਜੀ।
ਲੇਕਿਨ ਹੁਣ ਪੋਸਟਿੰਗਾਂ ਪੁਲਿਸ ਦੇ ਮੁਤਾਬਕ ਨਹੀਂ ਹੁੰਦੀਆਂ, ਹੁਣ ਪੋਸਟਿੰਗਾਂ ਹੁੰਦੀਆਂ ਪੋਲੀਟੀਕਲ ਤਰੀਕੇ ਨਾਲ ਵੀ ਤੂੰ ਆਹ ਕਰ ਦੇਗਾ, ਤੂੰ ਆਹ ਕਰ ਦੇਗਾ।
ਹੂੰ ਸਰ, ਤੁਸੀਂ ਮਾੜਾ ਜਿਹਾ ਪਿੱਛੇ, ਕਿਉਂਕਿ ਤੁਸੀਂ ਸਿਸਟਮ ਦੇ ਵਿੱਚ ਰਹੇ ਹੋ, ਆਪਾਂ ਮੌਜੂਦਾ ਸਰਕਾਰ ਦੇ ਵਿੱਚ ਤੁਸੀਂ ਜ਼ਿਕਰ ਕਰ ਦਿੱਤਾ ਕਿ ਉਹ ਪੋਸਟਿੰਗਾਂ ਉਸ ਤਰੀਕੇ ਨਾਲ ਨਹੀਂ ਹੋ ਰਹੀਆਂ। ਥੋੜਾ ਜਿਹਾ ਪਿੱਛੇ ਤੁਸੀਂ, ਕਿਉਂਕਿ ਲੰਮਾ ਤੁਹਾਡਾ ਐਕਸਪੀਰੀਅੰਸ ਹੈਗਾ, ਅਕਾਲੀ ਸਰਕਾਰ ਸਮੇਂ ਇਦਾਂ ਹੋ ਰਹੀਆਂ ਸੀ ਪੋਸਟਿੰਗਾਂ ਜਿੱਦਾਂ ਤੁਸੀਂ ਕਹਿ ਰਹੇ ਹੋ, ਜਾਂ ਕਾਂਗਰਸ ਦੀ ਸਰਕਾਰ ਸਮੇਂ ਇਦਾਂ ਹੋ ਰਹੀਆਂ ਸੀਗੀਆਂ?
ਨਹੀਂ, ਇਹ ਗੱਲ ਠੀਕ ਹੈ, ਸ਼ੁਰੂਆਤ ਉਦੋਂ ਹੀ ਹੋਈ ਸੀ ਜਦੋਂ ਹਲਕਾ ਇੰਚਾਰਜ ਜੇ ਬਣੇ ਵੀ ਸਾਨੂੰ ਆਹ ਕਰ ਦਿਓ ਜੀ, ਆਹ ਕਰ ਦਿਓ।
ਹੂੰ
ਲੇਕਿਨ ਫਿਰ ਵੀ ਉਦੋਂ ਵੀ ਕਿਤੇ ਨਾ ਕਿਤੇ ਪਾਵਰਾਂ ਸੀ ਐਸਐਸਪੀ ਕੋਲ ਲਾਉਣ ਦੀਆਂ, ਉਹ ਜਾ ਕੇ ਗੱਲ ਕਰਦੇ ਸੀ, ਦੱਸਦੇ ਸੀ।
ਜੀ।
ਲੇਕਿਨ ਹੁਣ ਤਾਂ ਉਹ ਗੱਲ ਰਹੀ ਨਹੀਂ ਹੈ। ਇਹ ਮੈਂ ਮੰਨਦਾ ਗੱਲ ਨੂੰ ਵੀ ਉਦੋਂ ਕੋਲੋਂ ਹਲਕਾ ਇੰਚਾਰਜ ਜਦੋਂ ਲੱਗੇ ਨੇ, ਉਦੋਂ ਕੋਲੋਂ ਉਹਨਾਂ ਨੇ ਆਪਣੀਆਂ ਮਨਮਰਜ਼ੀਆਂ ਸ਼ੁਰੂ ਕੀਤੀਆਂ।
ਹੂੰ ਹੂੰ ਜੀ।
ਬਟ ਹੁਣ ਜਿਹੜੇ ਅੱਜ ਦੇ ਹਾਲਾਤ ਨੇ, ਕਿਉਂਕਿ ਅੱਜ ਦੇ ਹਾਲਾਤ ਉੱਪਰ ਬਹੁਤ ਮਾੜੇ ਨੇ, ਆਈਐਸਆਈ ਦਾ ਸਾਰਾ ਜ਼ੋਰ ਲੱਗਿਆ ਹੋਵੇ, ਜਿਵੇਂ ਅਸੀਂ ਬੰਗਲਾਦੇਸ਼ ਬਣਾਇਆ, ਕਿਸੇ ਨਾ ਕਿਸੇ ਤਰੀਕੇ ਉਹ ਪੰਜਾਬ ਨੂੰ ਅਲੱਗ ਕਰਕੇ ਕਰਨ, ਔਰ ਉਹਦੇ ਲਈ ਉਹਨਾਂ ਨੇ ਹਰ ਤਰ੍ਹਾਂ ਦਾ, ਹੁਣ ਚੀਨ ਵੱਲੋਂ ਵੀ ਉਹਨੂੰ ਸਪੋਰਟ ਮਿਲਣ ਲੱਗੀ ਆ, ਬੰਗਲਾਦੇਸ਼ ਨੂੰ ਵੀ ਮਿਲਣ ਲੱਗੀ, ਜਿਹਨੂੰ ਅਸੀਂ ਸਮਝਦੇ ਵੀ ਸਾਡੇ ਨਾਲ ਕਰਨਗੇ।
ਹੂੰ ਹੂੰ ਜੀ।
ਸੋ ਕਿਤੇ ਨਾ ਕਿਤੇ ਤੁਹਾਨੂੰ ਇਹ ਸੋਚਣਾ ਪਏਗਾ, ਇਹ ਪਾਵਰਾਂ ਜਦੋਂ ਤੁਸੀਂ ਡੀਜੀਪੀ ਨੂੰ ਦੇ ਦੋਗੇ ਨਾ, ਡੀਜੀਪੀ ਨੂੰ ਕਹੋਗੇ ਵੀ ਤੇਰੀ ਰਿਸਪੌਂਸਿਬਿਲਟੀ ਆ, ਅਗਰ ਕੋਈ ਕ੍ਰਾਈਮ ਹੋ ਗਿਆ ਤਾਂ you are responsible for that.
ਹੂੰ ਜੀ।
ਹੁਣ ਡੀਜੀਪੀ ਤਾਂ ਇੱਕ ਲਾ ਨਹੀਂ ਸਕਦਾ, ਐਸਐਸਪੀ ਵੀ ਜਿਹੜੇ ਕਿ ਪਹਿਲਾਂ ਲੱਗਦੇ ਰਹੇ ਸੀ, ਹੁਣ ਨਹੀਂ ਲੱਗਦਾ ਕੋਈ ਵੀ।
ਜੀ। ਹੂੰ ਪਰ ਸਰ ਇੱਥੇ ਤੁਹਾਡੀ ਇੱਕ ਗੱਲ ਦੇ ਵਿੱਚ ਮੈਂ ਇੱਕ ਪੁਆਇੰਟ ਤੁਹਾਡੇ ਤੋਂ ਸੁਣਦਾ ਜਾਵਾਂ, ਕਿਉਂਕਿ ਬੜੀ ਇੰਪੋਰਟੈਂਟ ਗੱਲ ਕਹੀ ਹੈ ਕਿ ਆਪਾਂ ਸਿੱਧੇ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਬਹੁਤ ਸਾਰੇ ਜਿਹੜੇ ਵੱਡੇ ਅਹੁਦੇ ਅੱਜ ਕੱਲ੍ਹ ਉਹ ਰਬੜ ਸਟੈਂਪਾਂ ਬਣ ਕੇ ਰਹਿ ਗਏ, ਉੱਪਰੋਂ ਹੁਕਮ ਆਉਂਦੇ ਨੇ ਤੇ ਉਹ ਰਬੜ ਸਟੈਂਪ ਦੇ ਵਾਂਗੂ ਉਹਨਾਂ ਨੂੰ ਬਸ ਇਹ ਹੁੰਦਾ ਕਿ ਤੁਸੀਂ ਦਸਤਖਤ ਕਰਨੇ ਆ, ਇਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਕੋਈ ਹੋਰ ਨਹੀਂ ਹੈਗੀ।
ਮੈਂ ਸਪਸ਼ਟ ਤੁਹਾਨੂੰ ਕਹਿੰਦਾ,
ਇਹ ਬਹੁਤ ਚਿੰਤਾ ਦੀ ਗੱਲ ਆ। ਪਰ ਨਾਲ ਦੀ ਨਾਲ ਪਿੱਛੇ ਜੇ ਭਗਵੰਤ ਮਾਨ ਜਦੋਂ ਆਏ ਸੀ, ਉਹਨਾਂ ਨੇ ਸਾਫ਼ ਤੌਰ ਤੇ ਇੱਕ ਜ਼ਿਕਰ ਕੀਤਾ ਸੀਗਾ ਕਿ ਜਿੱਥੋਂ ਨਸ਼ਾ ਫੜਿਆ ਗਿਆ ਜਾਂ ਜਿੱਥੇ ਕ੍ਰਾਈਮ ਹੋਇਆ ਉੱਥੇ ਦੇ ਐਸਐਸਪੀ ਨੂੰ ਜ਼ਿੰਮੇਵਾਰ ਠਹਿਰਾਇਆ ਜਾਵੇਗਾ। ਇਹ ਗੱਲਾਂ ਬਿਆਨਬਾਜ਼ੀ ਦੇ ਵਿੱਚ ਬਹੁਤ ਚੰਗੀਆਂ ਲੱਗਦੀਆਂ ਨੇ, ਪਰ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੁੰਦੀ ਤੁਹਾਡੇ ਹਿਸਾਬ ਨਾਲ ਇਹਨਾਂ ਚੀਜ਼ਾਂ ਦੀ?
ਟੋਟਲ ਬਿਆਨਬਾਜ਼ੀ ਹੈ।
ਹੂੰ
ਅੱਜ ਤੱਕ ਦੱਸੋ ਕਿਸੇ ਐਸਐਸਪੀ ਨੂੰ ਰਿਸਪੌਂਸੀਬਲ ਕੀਤਾ ਹੋਵੇ।
ਜੀ।
ਦੂਜੀ ਗੱਲ ਜਿਹੜੀ ਮੈਂ ਇਸ ਕਰਕੇ ਬਾਰ-ਬਾਰ ਕਹਿ ਰਿਹਾ ਵੀ ਡੀਜੀਪੀ ਨੂੰ ਪਾਵਰਾਂ ਦਿਓ, ਡੀਜੀਪੀ ਨੂੰ ਪਤਾ ਹੁੰਦਾ ਵੀ ਮੇਰਾ ਐਸਐਸਪੀ ਕਿਹੜਾ, ਕਿੰਨੀ ਕਪੈਸਿਟੀ ਦਾ, ਕਿਹੜਾ ਕ੍ਰਾਈਮ ਦੇ ਅਗੇਂਸਟ ਕੰਮ ਕਰਨ ਵਾਲਾ, ਕਿਹੜਾ ਡਰੱਗ ਦੇ ਅਗੇਂਸਟ ਕੰਮ ਕਰਨ ਵਾਲਾ, ਕਿੱਥੇ ਕਿਸ ਏਰੀਏ 'ਚ ਡਰੱਗ ਜ਼ਿਆਦਾ, ਕਿਸ ਏਰੀਏ 'ਚ ਕ੍ਰਾਈਮ ਜ਼ਿਆਦਾ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਡੀਜੀਪੀ ਦੇ ਕੋਲ ਬੜੇ ਸੋਰਸ ਹੁੰਦੇ ਨੇ। ਉਹਨਾਂ ਦਾ ਏਡੀਜੀਪੀ ਜਿਹੜਾ ਇੰਟੈਲੀਜੈਂਸ ਹੁੰਦੇ ਨੇ, ਦੂਸਰੇ ਨਾਲ ਉਹਨਾਂ ਦੇ ਸੈਕ, ਉਹਨਾਂ ਕੋਲ ਰੋਜ਼ ਉਹ ਮੀਟਿੰਗ ਕਰਦੇ ਔਰ ਉਹਨਾਂ ਕੋਲ ਸਾਰੀ ਨੌਲੇਜ ਹੁੰਦੀ ਹੈ, ਬਟ ਉਹ ਕਰ ਕੁਛ ਨਹੀਂ ਸਕਦੇ।
ਜੀ। ਹੂੰ
ਨੰਬਰ 2 ਜਿਹੜੀ ਤੁਸੀਂ ਕਹੀ ਆ ਵੀ ਜਿਹੜੀ ਗੋਲੀ ਇੱਕ ਸਬ ਇੰਸਪੈਕਟਰ ਦੇ ਮਾਰ ਦਿੱਤੀ ਘਰ ਦੇ ਵਿੱਚੋਂ, ਅੱਜ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਵੀ ਅੱਜ ਤੁਸੀਂ ਸਾਰੇ ਪੰਜਾਬ ਦੇ ਲਾਇਸੈਂਸ ਕਢਾ ਲੈਣ ਭਗਵੰਤ ਮਾਨ ਜੀ।
ਜੀ। ਹੂੰ ਜੀ। ਹੂੰ
ਆਮ ਤੌਰ ਤੇ ਜਿਹੜੇ ਸਿਆਣੇ ਐਸਐਸਪੀ ਨੇ ਜਦੋਂ ਲਾਇਸੈਂਸ ਬਣਾਉਂਦੇ ਜਾਂ ਕਮਿਸ਼ਨਰ ਨੇ, ਤਾਂ ਉਹਦੇ ਤੇ ਇੱਕ ਛੋਟਾ ਜਿਹਾ ਨੋਟ ਦੇ ਦਿੰਦੇ ਨੇ ਵੀ ਇਹ ਕਿਹਦੀ ਸਿਫਾਰਸ਼ ਹੈ।
ਹੂੰ
ਅੱਜ ਇਹ ਕਢਾ ਲੈਣ ਪੰਜਾਬ ਦੇ ਵਿੱਚੋਂ ਆਪਣੀਆਂ ਸਾਰੀਆਂ ਫਾਈਲਾਂ ਅਸਲੇ ਦੀਆਂ, ਜਾਂ ਹਰ ਬੰਦਾ ਅੱਜ ਅਸਲਾ ਚੱਕੀ ਫਿਰਦਾ, ਕਢਾ ਲੈਣ। ਤੁਸੀਂ ਦੇਖ ਲਓ, ਅਗਰ ਤੁਹਾਨੂੰ ਇੱਕ ਵੀ ਕਿਸੇ ਪੁਲਿਸ ਅਫਸਰ ਦੀ ਸਿਫਾਰਸ਼ ਦਾ ਇੱਕ ਵੀ ਤੁਹਾਨੂੰ ਅੱਤਵਾਦ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਕੰਮ ਕੀਤੇ ਨੇ, ਉਹ ਆਮ ਪੁਲਿਸ ਅਫਸਰਾਂ ਕੋਲ ਜਾਂਦੇ ਨੇ ਕਿ ਸਰ ਸਾਡਾ ਕੋਈ ਲਾਇਸੈਂਸ ਬਣਾ ਦਿਓ ਜੀ, ਸਾਨੂੰ ਆਹ ਕਰ ਦਿਓ।
ਜੀ। ਹੂੰ
No, you can't enter the office.
ਹੂੰ
ਲੇਕਿਨ ਜਦੋਂ ਪੋਲੀਟੀਕਲ ਕੋਈ ਜਾਂਦਾ, ਉਹ ਕਹਿੰਦਾ ਜੀ 5 5 10 10 ਦੀ ਲਿਸਟ ਲੈ ਕੇ ਜਾਂਦੇ ਨੇ, ਉਹ ਲਿਸਟ ਫੜਾ ਦਿੰਦੇ ਨੇ। ਉਹ ਜਦੇ ਆਪਣੇ ਉਹਨੂੰ ਜਿਹੜਾ ਰੀਡਰ ਹੁੰਦਾ ਉਹਨੂੰ ਬੁਲਾਉਂਦੇ ਨੇ, ਉਹਨੂੰ ਕਹਿੰਦੇ ਵੀ ਆਹ ਇਹਨੇ ਐਮਐਲਏ ਸਾਹਿਬ ਇਹਨਾਂ ਦੇ ਆਹ ਲਾਇਸੈਂਸ ਮੈਨੂੰ ਦੱਸੋ ਵੀ ਕਰਤੇ ਕਿ ਨਹੀਂ ਕਰਤੇ।
ਹੂੰ
ਉਹ ਕਹਿੰਦਾ ਜੀ ਕਰਾ ਦਿੰਦਾ।
ਹੂੰ
ਮੈਂ ਕਿਹਾ ਮੇਰੇ ਤੋਂ ਹੁਣੇ ਕਰਾ ਲਈ ਤੂੰ।
ਜੀ।
ਔਰ ਗਰਾਊਂਡ ਰਿਐਲਿਟੀ ਇਹ ਆ।
ਹੂੰ
ਤੁਸੀਂ ਕਹਿੰਦੇ ਹੋ ਕ੍ਰਾਈਮ ਕਿੱਦਾਂ ਘੱਟ ਜੂਗਾ, ਮੈਨੂੰ ਦੱਸੋ ਕ੍ਰਾਈਮ ਉਹ ਜੇ ਉਹਦਾ ਤੁਸੀਂ ਵੈਰੀਫਾਈ ਕਰੋ ਵੀ ਕਿਹਨੇ ਬਣਾਇਆ ਉਹਦਾ ਲਾਇਸੈਂਸ, ਤੁਹਾਨੂੰ ਵੈਰੀਫਿਕੇਸ਼ਨ ਤੇ ਹੀ ਪਤਾ ਲੱਗ ਜੂਗਾ ਵੀ ਘਰ ਦਾ ਕਿਹਦਾ।
ਹੂੰ ਹੂੰ
ਮੈਂ ਤਾਂ ਸਾਰਿਆਂ ਦੀ ਕਰ ਰਿਹਾ।
ਪਰ ਸਰ ਇੱਕ ਚਿੰਤਾ ਦੀ ਗੱਲ ਤਾਂ ਇਹ ਵੀ ਹੈ ਨਾ ਕਿ ਕ੍ਰਾਈਮ ਜਿਹੜਾ ਹੋ ਰਿਹਾ ਉਹ ਲਾਇਸੈਂਸੀ ਹਥਿਆਰਾਂ ਦੇ ਨਾਲ ਘੱਟ ਤੇ ਗੈਰ ਲਾਇਸੈਂਸੀ ਹਥਿਆਰਾਂ ਦੇ ਨਾਲ ਜ਼ਿਆਦਾ ਹੋ ਰਿਹਾ, ਤੇ ਪੰਜਾਬ ਦੇ ਵਿੱਚ ਜੇ ਇਹ ਹਥਿਆਰ ਕਿੱਥੋਂ ਆ ਰਹੇ ਨੇ? ਹੁਣ ਜੇ ਅਸੀਂ ਗ੍ਰਨੇਡ ਦਾ ਜ਼ਿਕਰ ਕਰੀਏ, ਗ੍ਰਨੇਡ ਦਾ ਤਾਂ ਕਿਸੇ ਨੂੰ ਕੋਈ ਆਪਾਂ ਲਾਇਸੈਂਸ ਵੀ ਨਹੀਂ ਦਿੰਦੇ, ਤੇ ਪੰਜਾਬ ਦੇ ਵਿੱਚ ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਦੇਖਿਆ ਕਰੀਬ ਦੱਸਿਆ ਜਾ ਰਿਹਾ ਕਿ 17 ਅਟੈਕ ਜਿਹੜੇ ਨੇ ਉਹ ਗ੍ਰਨੇਡ ਦੇ ਹੋ ਚੁੱਕੇ ਨੇ। ਤਾਂ ਗ੍ਰਨੇਡ ਦਾ ਤਾਂ ਕੋਈ ਲਾਇਸੈਂਸ ਨਹੀਂ, ਪਰ ਫਿਰ ਵੀ ਇਦਾਂ ਦੀ ਘਟਨਾਵਾਂ ਵੱਧ ਰਹੀਆਂ ਨੇ। ਤੁਹਾਨੂੰ ਲੱਗਦਾ ਕਿ ਇਹ ਤਾਂ ਬਹੁਤ ਵੱਡੀ ਕਨਸਪੀਰੇਸੀ ਇਹਦੇ ਪਿੱਛੇ ਉਸ ਤਰੀਕੇ ਨਾਲ?
ਭੋਗਲ ਸਾਹਿਬ, ਜੇ ਅਸੀਂ ਪਿੱਛੇ 80-81 ਚ ਚੱਲ ਜਾਈਏ ਨਾ, 1980-81 ਦੇ ਵਿੱਚ, ਤਾਂ ਸ਼ੁਰੂਆਤ ਜਿਹੜੀ ਏਦਾਂ ਛੋਟੇ-ਛੋਟੇ ਕੰਮਾਂ ਤੋਂ ਹੋਈ ਸੀ, ਪਰ ਹੌਲੀ ਹੌਲੀ ਵਧਣ ਲੱਗੇ।
ਜੀ ਜੀ ਹੂੰ ਹੂੰ ਜੀ
ਇਹ ਗ੍ਰਨੇਡ ਵਾਲਾ ਜਿਹੜਾ ਅਟੈਕ ਆ, ਇਹ ਕੋਈ ਛੋਟਾ ਜਿਹਾ ਅਟੈਕ ਨਹੀਂ।
ਹੂੰ
ਮੈਂ ਸਮਝਦਾ ਵੀ ਉਸ ਕਾਲੀਆ ਸਾਹਿਬ ਦੇ ਮੁਕੱਦਰ ਅੱਛੇ ਹੋਣਗੇ ਜਿਹੜੇ ਉਹ ਜਾਂ ਗ੍ਰਨੇਡ ਦੀਵਾਰ ਦੇ ਨਾਲ ਪਿੱਛੇ ਹਟ ਕੇ ਫਟਿਆ, ਅੱਗੇ ਦੀਵਾਰ ਸੀ। ਮੈਂ ਕਿਉਂਕਿ ਮੌਕਾ ਜਾ ਕੇ ਦੇਖਿਆ, ਦੀਵਾਰ ਕਰਕੇ ਉਹ ਹੋ ਸਕਦਾ ਵੀ ਉਹ ਨੁਕਸਾਨ ਤੋਂ ਬਚ ਗਏ, ਵਰਨਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।
ਜੀ।
ਹੁਣ ਜਿਹੜੇ ਤੁਸੀਂ ਗ੍ਰਨੇਡ ਦੀ ਗੱਲ ਕਰਦੇ ਹੋ, ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ISI ਬਹੁਤ ਵੱਡੇ ਪੱਧਰ ਦੇ ਉੱਤੇ ਯੂਜ਼ ਕਰ ਰਹੇ ਨੇ।
ਹੂੰ
ਜਿਹੜੀ ਹੀਰੋਇਨ ਆਉਂਦੀ ਆ ਬਾਹਰ, ਮੈਂ ਪਹਿਲਾਂ ਦੱਸਿਆ ਸੀ 80-81 ਦੇ ਵਿੱਚ ਜਦੋਂ ਹੀਰੋਇਨ ਆਉਂਦੀ ਸੀ ਤਾਂ ਉਹਦੇ ਨਾਲ ਜਿਹੜੇ ਸਮਗਲਰ ਸੀ ਉਹਨਾਂ ਨੂੰ 10 ਪਿਸਤੌਲ, 2 ਸਾਲਟਾਂ, 5 ਸਾਲਟਾਂ ਨਾਲ ਲਿਆਉਣੀਆਂ ਪੈਂਦੀਆਂ ਸੀ।
ਹੂੰ ਜੀ।
ਤੇ ਹੋ ਸਕਦਾ ਹੁਣ ਉਸ ਤਰ੍ਹਾਂ ਦਾ ਚੀਜ਼, ਅੱਜ ਕੱਲ੍ਹ ਡਰੋਨ ਸਿਸਟਮ ਵੀ ਕਿੰਨਾ ਚੱਲ ਪਿਆ।
ਹੂੰ
ਸੋ ਇਹ ਚੀਜ਼ਾਂ ਲਿਆਉਣੀਆਂ ਹੁਣ ਕੋਈ ਐਡੀਆਂ ਔਖੀਆਂ ਨਹੀਂ ਹੈਗੀਆਂ। ਡਰੋਨ ਰਾਹੀਂ ਲਿਆਓ, 4 ਡਰੋਨ ਛੱਡੋ, ਇੱਕ ਪੁਲਿਸ ਫੜ ਲੈਂਦੀ ਆ, 3 ਸਿੱਟ ਕੇ ਚੱਲ ਜਾਂਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੁਣ ਡੇ ਬਾਈ ਡੇ ਵਧਦੀਆਂ ਜਾ ਰਹੀਆਂ। ਮੈਂ ਫਿਰ ਤੁਹਾਨੂੰ ਦੱਸ ਰਿਹਾ ਵੀ ਜਿੰਨੀ ਦੇਰ ਤੁਸੀਂ ਪੁਲਿਸ ਨੂੰ ਫ੍ਰੀ ਹੈਂਡ ਨਹੀਂ ਕਰੋਗੇ, ਪਾਵਰਾਂ ਨਹੀਂ ਦਓ, ਤੁਸੀਂ ਰਿਸਪੌਂਸਿਬਿਲਟੀ DGP ਦੀ ਕਰੋ।
ਜੀ ਹੂੰ
DGP ਵਿਚਾਰਾ ਕੀ ਕਰੂਗਾ ਮੈਨੂੰ ਦੱਸੋ? ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਇੱਕ SSP ਨਹੀਂ ਲਾ ਸਕਦਾ, ਜੋ ਸੱਚਾਈ ਹੈ।
ਜੀ
SHO ਲਾਉਣੇ ਤਾਂ ਭੁੱਲ ਹੀ ਜਾਓ ਤੁਸੀਂ।
ਹੂੰ
ਸਾਨੂੰ ਪਤਾ ਜਿਹੜੇ SHO ਮਿਹਨਤ ਕਰਨ ਵਾਲੇ ਨੇ, ਕੰਮ ਕਰਨ ਵਾਲੇ ਨੇ, ਪਰ ਉਹਨਾਂ ਦੀ ਜਗ੍ਹਾ ਜਿਹੜੇ ਕੰਪਿਊਟਰ ਵਾਲੇ SHO ਨੇ ਉਹਨਾਂ ਨੇ ਕੰਮ ਸਾਂਭਿਆ, ਕੰਪਿਊਟਰਾਂ ਤੇ ਬੈਠੇ ਨੇ, ਕੰਪਿਊਟਰਾਂ ਤੇ ਬੈਠੇ ਦੇਖੀ ਜਾਂਦੇ, ਲੋਕਾਂ 'ਚ ਕੋਈ ਡਰ ਹੀ ਨਹੀਂ ਹੈ।
ਹੂੰ ਜੀ। ਸਰ, ਤੁਸੀਂ ਇੱਕ ਗੱਲ ਕੀਤੀ, ਤੁਸੀਂ ਇੱਕ ਗੱਲ ਕਰ ਰਹੇ ਹੋ ਕਿ ਪੁਲਿਸ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ, ਪਰ ਜਦੋਂ ਅਸੀਂ ਫ੍ਰੀ ਹੈਂਡ ਦਾ ਜ਼ਿਕਰ ਕਰਦੇ ਹਾਂ ਨਾ, ਫਿਰ ਤੁਹਾਨੂੰ ਪਤਾ ਕਿ ਪੁਲਿਸ ਦੇ ਵਿੱਚ ਕੁਝ ਇਮਾਨਦਾਰ ਬੰਦੇ ਹੈਗੇ, ਅਸੀਂ ਮੰਨਦੇ ਹਾਂ, ਪਰ ਸਾਰੇ ਇਮਾਨਦਾਰ ਤਾਂ ਨਹੀਂ।
ਅੱਗੇ ਡਰ ਹੁੰਦਾ ਸੀ, SHO ਬੈਠਾ ਹੁੰਦਾ ਸੀ।
ਹੁਣ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਕਰਨਲ ਦੀ ਕੁੱਟਮਾਰ ਵਾਲਾ ਮਸਲਾ ਦੇਖਿਆ, ਤਾਂ ਜਦੋਂ ਲੋਕ ਇਦਾਂ ਦੀਆਂ ਘਟਨਾਵਾਂ ਦੇਖਦੇ ਨੇ ਤਾਂ ਫਿਰ ਵਿਰੋਧੀ ਵੀ ਇਲਜ਼ਾਮ ਲਾਉਂਦੇ ਨੇ। ਕਾਂਗਰਸ ਵਾਲਿਆਂ ਨੇ ਬੜੇ ਤੰਜ ਕੱਸੇ, ਅਕਾਲੀਆਂ ਨੇ ਬੜੇ ਤੰਜ ਕੱਸੇ, ਕਹਿੰਦੇ ਕਿ ਪੰਜਾਬ ਤਾਂ ਪੁਲਿਸ ਸਟੇਟ ਬਣ ਗਈ। ਉਹ ਜਾਣੀ ਕਿ ਪੁਲਿਸ ਸਟੇਟ ਦੇ ਨਾਮ ਤੋਂ ਖੌਫਜ਼ਦਾ ਨੇ ਲੋਕ ਕਿ ਜੇ ਪੁਲਿਸ ਨੂੰ ਪਾਵਰ ਇੰਨੀ ਜ਼ਿਆਦਾ ਦੇਤੀ ਤੇ ਫਿਰ ਆਹ ਜਿੱਦਾਂ ਮਨਮਰਜ਼ੀਆਂ ਕੀਤੀਆਂ ਪਿਛਲੇ ਦਿਨਾਂ ਦੇ ਵਿੱਚ, ਕਰਨਲ ਨਹੀਂ ਬਖਸ਼ਿਆ ਤੇ ਆਮ ਲੋਕਾਂ ਨੂੰ ਕਿੱਦਾਂ ਬਖਸ਼ਿਆ ਜਾਊਗਾ? ਤੁਸੀਂ ਪੁਲਿਸ ਸਟੇਟ ਦੀ ਤਕੀਦ ਕਰ ਰਹੇ ਹੋ, ਪਰ ਦੂਸਰੇ ਪਾਸੇ ਲੋਕਾਂ ਦੇ ਵਿੱਚ ਇੱਕ ਉਹਦੀ ਰਿਜ਼ੈਂਟਮੈਂਟ ਵੀ ਹੈਗੀ ਹੈ ਤੇ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਉਹ ਵੀ ਇਸ ਤਰੀਕ ਨੂੰ ਬੜੇ ਵੱਡੇ ਪੱਧਰ ਤੇ ਚੱਕਦੀਆਂ ਨੇ ਕਿ ਪੁਲਿਸ ਸਟੇਟ ਬਣ ਗਈ ਤੇ ਪੰਜਾਬ ਦਾ ਨੁਕਸਾਨ ਹੋਊਗਾ।
ਭੋਗਲ ਸਾਹਿਬ, ਤੁਸੀਂ ਇੱਕ ਵਾਰੀ ਪਾਵਰ ਦੇ ਕੇ ਤਾਂ ਦੇਖੋ, ਪੁਲਿਸ ਨੂੰ ਪਤਾ ਵੀ ਸਜ਼ਾ ਕਿਵੇਂ ਦੇਣੀ ਆਪਣੇ ਥਾਣੇਦਾਰ ਨੂੰ, ਪੁਲਿਸ ਨੂੰ ਪਤਾ ਵੀ ਆਪਣੇ ਇੰਸਪੈਕਟਰ ਨੂੰ ਕਿਵੇਂ ਸਜ਼ਾ ਦੇਣੀ ਹੈ।
ਹੂੰ ਜੀ
ਅੱਜ ਜਿਹੜੇ ਪੋਲੀਟੀਕਲ ਬੰਦਿਆਂ ਨੇ ਲਵਾਏ ਹੁੰਦੇ ਨੇ ਮੂਹਰੇ ਤਾਂ ਉਹ ਖੜੇ ਹੁੰਦੇ ਨੇ, ਪਹਿਲੀ ਗੱਲ।
ਹੂੰ ਜੀ
ਦੂਜੀ ਗੱਲ ਜਿਹੜੀ ਤੁਸੀਂ ਕਰਨਲ ਸਾਹਿਬ ਵਾਲੀ ਕੀਤੀ ਹੈ ਨਾ, ਦੇਖੋ ਬਹੁਤ ਕਰਨਲ ਸਾਹਿਬ ਆਰਮੀ ਦੇ ਬਹੁਤ ਇੱਕ ਰਿਸਪੈਕਟਡ ਅਫਸਰ ਨੇ।
ਹੂੰ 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 ਜੀ
ਫੌਜ ਦੇ ਸਿਰ ਦੇ ਉੱਤੇ ਅਸੀਂ ਲੋਕ ਜਿਹੜਾ ਹੈ ਅੱਜ ਆਪਣੇ ਬੈਠੇ ਹਾਂ, ਜਿਹੜੀ ਐਕਸਟਰਨਲ ਜਿਹੜੀ ਸਿਕਿਉਰਿਟੀ ਆ ਉਹਨਾਂ ਦੇ ਹੱਥ 'ਚ ਹੈ।
ਜੀ
ਪਰ ਮੈਂ ਇੱਥੇ ਦੋ ਤੋਂ ਗੱਲਾਂ ਤੁਹਾਨੂੰ ਪੁੱਛਣੀਆਂ ਚਾਹੂੰਗਾ।
ਹੂੰ ਹੂੰ
ਮੈਂ 1% ਵੀ ਕੋਈ ਪੁਲਿਸ ਨੂੰ ਡਿਫੈਂਡ ਨਹੀਂ ਕਰ ਰਿਹਾ, ਬਟ ਮੈਂ ਸੱਚਾਈ ਜ਼ਰੂਰ ਤੁਹਾਡੇ ਸਾਹਮਣੇ ਲਿਆਉਣੀ ਚਾਹੂੰਗਾ ਵੀ ਮੈਨੂੰ ਇੱਕ ਗੱਲ ਦੱਸੋ।
ਬਿਲਕੁਲ। ਹੂੰ
ਪਹਿਲੀ ਗੱਲ, ਰਾਤ ਨੂੰ 12 ਵਜੇ ਉੱਥੇ ਕਰਨਲ ਸਾਹਿਬ ਜਾ ਰਹੇ ਨੇ, 12 ਵਜੇ ਰਾਤ ਨੂੰ ਪੁਲਿਸ ਉੱਥੇ ਜਾ ਰਹੀ ਹੈ।
ਜੀ।
ਮੈਂ ਸਮਝਦਾ ਵੀ SHO ਜਾਵੇ ਤਾਂ ਮੈਂ ਉਹਨੂੰ ਮੰਨਦਾ ਵੀ ਉਹ ਸਹੀ ਆ ਵੀ SHO ਗਸ਼ਤ ਕਰਦਾ ਜਾ ਸਕਦਾ। ਮੈਂ ਉਹਨਾਂ ਨੂੰ ਵੀ ਠੀਕ ਨਹੀਂ ਕਹਿੰਦਾ ਵੀ ਰਾਤ ਨੂੰ ਤੁਸੀਂ 12 ਵਜੇ ਤੁਸੀਂ 4 ਇੰਸਪੈਕਟਰ ਉੱਥੇ ਗਏ ਹੋ।
ਹੂੰ ਹੂੰ ਹੂੰ
ਫਿਰ ਸਾਨੂੰ ਇਹ ਦੱਸਿਆ ਜਾਂਦਾ ਵੀ ਤੁਸੀਂ ਰਿਸਪੈਕਟਫੁਲੀ ਬੋਲੋ ਹਰ ਇੱਕ ਦੇ ਨਾਲ, ਬਟ ਅਚਨਚੇਤ ਜਦੋਂ ਕੋਈ ਝਗੜਾ ਹੋ ਜਾਂਦਾ ਨਾ, ਫਿਰ ਜੋਸ਼ ਦੇ ਵਿੱਚ ਕੋਈ ਵੱਧ ਕੋਈ ਘੱਟ, ਉਹਦੇ ਲਈ ਜੇ ਤੁਸੀਂ ਸਾਰੇ ਪੰਜਾਬ ਪੁਲਿਸ ਨੂੰ ਬਣਾਓ ਵੀ ਪੁਲਿਸ ਸਟੇਟ ਬਣਾ ਹੋ ਗਈ, ਇੱਦਾਂ ਹੋ ਗਿਆ, ਇੱਕ ਜਗ੍ਹਾ ਦੇ ਉੱਤੇ ਝਗੜਾ ਹੋ ਗਿਆ ਦੋ ਵਿਅਕਤੀਆਂ ਦਾ ਆਪਸ ਵਿੱਚ, he was not in uniform, ਠੀਕ ਨਹੀਂ, ਉਹ ਝਗੜਾ, ਇਹ ਆਪਾਂ ਇਹਨੂੰ ਇੱਕਦਮ ਆਪਾਂ ਬਿਨਾਂ ਸੋਚੇ ਸਮਝੇ ਨਾ ਇਹਨੂੰ ਲੈ ਕੇ ਜਾਈਏ।
ਜੀ। ਹੂੰ ਜੀ। ਪੁਲਿਸ ਵਾਲੇ ਪਾਸੇ ਨਾ ਲਈਏ, ਪੂਰੀ ਪੰਜਾਬ ਪੁਲਿਸ ਦੇ ਉੱਪਰ ਇਹਨੂੰ ਨਾ ਉਸ ਤਰੀਕੇ ਨਾਲ ਪੁਆਇੰਟ ਕਰੀਏ, ਤੁਸੀਂ ਇਹ ਕਹਿਣ ਦਾ ਜ਼ਿਕਰ ਕਰ।
ਹਾਂ, ਦੂਜੀ ਗੱਲ ਉਹਨੂੰ ਵੈਰੀਫਾਈ ਕਰਨ ਦਈਏ, ਉਹਨਾਂ ਨੂੰ ਆਪਾਂ ਕਰਨ ਦਈਏ, ਕਰਨਲ ਸਾਹਿਬ ਨੂੰ ਵੀ ਕਰਨ ਦਈਏ, ਉਹਨਾਂ ਨੂੰ ਵੀ।
ਜੀ ਜੀ। ਹੂੰ
ਤੁਸੀਂ ਇੱਕਦਮ ਇੱਕ ਬੜਾ ਕੁਛ ਜਿਹੜੀਆਂ ਤਾਕਤਾਂ ਨੇ ਨਾ, ਐਂਟੀ ਸੋਸ਼ਲ ਐਲੀਮੈਂਟਸ ਪੰਜਾਬ ਦੇ ਵਿੱਚ ਜਿਹੜੇ ਕੁਛ ਹੈਗੇ ਨੇ, ਉਹ ਕੁਛ ਐਸੇ ਹੈਗੇ ਨੇ, ਤੁਹਾਨੂੰ ਭੋਗਲ ਸਾਹਿਬ ਮੰਨਣਾ ਪਊਗਾ, ਉਹ ਮੌਕਾ ਭਾਲਦੇ ਨੇ, ਮੌਕਾ ਪ੍ਰਸਤ ਨੇ।
ਜੀ ਜੀ। ਹੂੰ ਹੂੰ
ਜਦੋਂ ਕੋਈ ਪੁਲਿਸ ਦੇ ਅਗੇਂਸਟ ਜਾਂ ਸਰਕਾਰ ਦੇ ਅਗੇਂਸਟ ਉਹਨਾਂ ਨੂੰ ਕੋਈ ਮੌਕਾ ਮਿਲ ਗਿਆ ਤਾਂ ਉਹਨਾਂ ਨੇ ਬਦੇ ਜਦੇ ਅਲੀ ਅਲੀ ਕਰਕੇ ਚੱਲ ਪੈਣਾ ਜੀ, ਐਂ ਹੋ ਗਿਆ, ਉਹ ਹੋ ਗਿਆ।
ਹੂੰ ਹੂੰ
ਫਿਰ ਅਸੀਂ ਲੋਕ ਵੀ ਦੇਖਦੇ ਨੇ ਵੀ ਐਂ ਹੋ ਗਿਆ ਜੀ।
ਤਾਂ ਜੋ ਲੋਕਾਂ ਦੇ ਵਿੱਚ ਆਪਣੇ ਹੀ ਬੰਦਿਆਂ ਦੇ ਵਿਰੁੱਧ ਬੇਵਿਸ਼ਵਾਸੀ ਪੈਦਾ ਹੋ ਜਾਵੇ, ਉਹਨਾਂ ਦਾ ਭਰੋਸਾ ਉੱਠ ਜਾਵੇ ਤੇ ਉਹ ਉਸ ਚੀਜ਼ ਦਾ ਫਾਇਦਾ ਆਪਣੇ ਤਰੀਕੇ ਨਾਲ ਚੱਕ ਸਕਣ।
ਯੈਸ,
ਤੁਸੀਂ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ।
ਆਪਣੇ ਤਰੀਕੇ ਨਾਲ ਸਕਦੇ।
ਹੂੰ ਹੂੰ ਹੂੰ
ਭੋਗਲ ਸਾਹਿਬ, ਅਸੀਂ ਸਨਮਾਨ ਕਰਦੇ ਹਾਂ, ਅਸੀਂ ਰਿਸਪੈਕਟ ਕਰਦੇ ਹਾਂ ਕਰਨਲ ਸਾਹਿਬ ਦਾ, ਸਰਵਿੰਗ ਨੇ, ਔਰ ਮੈਂ ਇੱਕ ਗੱਲ ਨੂੰ ਮੰਨਦਾ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਪੁਲਿਸ ਨੂੰ ਉਸ ਲੈਵਲ ਤੱਕ, ਪਰ ਜਿਹੜੀ ਮੌਕੇ ਦੇ ਉੱਤੇ ਜਿਹੜੀ ਅਚਨਚੇਤ ਗੱਲ ਹੋਈ ਹੈ, ਕੁਦਰਤੀ ਹੋਈ ਹੈ, ਕਿਤੇ ਉਹ ਜੋਸ਼ ਦੇ ਵਿੱਚ ਕੋਈ ਦੋ ਵੱਧ ਹੋ ਗਿਆ, ਕਿਤੋਂ ਕਿਸੇ ਤੋਂ ਘੱਟ ਹੋ ਗਿਆ, ਜਿਹੜਾ ਇਹਨੂੰ ਆਪਾਂ ਪੁਲਿਸ ਬਨਾਮ ਫੌਜ ਬਣਾ ਦਈਏ ਜਾਂ ਕੋਈ ਐਦਾਂ ਦਾ ਬਣਾ ਦਈਏ, ਨੋ, ਤੁਸੀਂ ਉਹਨਾਂ ਨੂੰ ਜੋ ਉਹਨਾਂ ਦਾ ਕ੍ਰਾਈਮ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਜੀ ਜੀ। ਹੂੰ ਹੂੰ
ਮੈਂ ਇਹ ਤਾਂ ਨਹੀਂ ਕਹਿੰਦਾ ਵੀ
ਸਰ, ਹੁਣ ਇੱਕ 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 ਜ਼ਿਕਰ ਆਪਾਂ ਇੱਧਰਲੇ ਪਾਸੇ ਨੂੰ ਕਰਦੇ ਚੱਲੀਏ। ਚਲੋ ਆਪਾਂ ਉਹ ਮਸਲਾ ਅਲੱਗ ਹੈਗਾ, ਉਹ ਆਪਾਂ ਇੱਕ ਉਦਾਹਰਨ ਦੇ ਵਜੋਂ ਵਰਤਦੇ ਹਾਂ ਕਿ ਪੁਲਿਸ ਸਟੇਟ ਦਾ ਜ਼ਿਕਰ ਜਦੋਂ ਆਉਂਦਾ ਪੰਜਾਬ ਦੇ ਵਿੱਚ ਤਾਂ ਬਹੁਤ ਸਾਰੇ ਪਿਛਲਾ ਆਪਾਂ ਸਮਾਂ ਵੀ ਦੇਖਿਆ ਹੈਗਾ। 1984 ਤੋਂ ਬਾਅਦ ਜਦੋਂ 1994 ਤੱਕ ਅਸੀਂ ਚੱਲ ਜਾਈਏ, 10 ਸਾਲ ਦਾ ਸਮਾਂ ਜਿਹੜਾ ਇੱਕ ਦਹਾਕਾ ਪੂਰਾ ਅਸੀਂ ਮੰਨ ਲਈਏ, ਉਹ ਮੰਨਿਆ ਜਾਂਦਾ ਕਿ ਉਸ ਦੇ ਵਿੱਚ ਪੁਲਿਸ ਦਾ ਰਾਜ ਸੀ। ਉਹ ਕਹਿੰਦੇ ਕਿ ਉਸ ਸਮੇਂ ਦੇ ਵਿੱਚ ਜੋ ਕੁਝ ਡੀਜੀਪੀ ਸਾਹਿਬ ਜਿਹੜੇ ਉਸ ਵੇਲੇ ਦੇ ਸੀਗੇ, ਉਹਨਾਂ ਦਾ ਜ਼ਿਕਰ ਬਾਰ-ਬਾਰ ਆਉਂਦਾ, ਤਾਂ ਉਹਨਾਂ ਦੇ ਲਈ ਕਿਹੜੇ-ਕਿਹੜੇ ਸ਼ਬਦ ਇਸ ਵੇਲੇ ਵਰਤੇ ਜਾਂਦੇ ਨੇ, ਕਿਸ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੋਈਆਂ। ਹਾਲਾਂਕਿ ਇੱਕ ਤਬਕਾ ਇਹ ਕਹਿੰਦਾ ਕਿ ਜੇ ਡੀਜੀਪੀ ਉਹ ਚੀਜ਼ਾਂ ਨਾ ਕਰਦੇ ਤਾਂ ਸ਼ਾਇਦ ਪੰਜਾਬ ਦੇ ਵਿੱਚੋਂ ਕਾਲਾ ਦੌਰ ਨਾ ਨਿਕਲਦਾ। ਦੂਸਰੇ ਪਾਸੇ ਲੋਕ ਇਹ ਜ਼ਿਕਰ ਕਰਦੇ, ਕਹਿੰਦੇ ਕਿ ਉਸ ਡੀਜੀਪੀ ਨੇ ਜੋ ਕੁਝ ਕੀਤਾ ਪੰਜਾਬ ਦੀ ਇੱਕ ਨੌਜਵਾਨੀ ਪੀੜ੍ਹੀ ਨੂੰ ਖਤਮ ਕਰਨ ਦੇ ਲਈ, ਕਿਉਂਕਿ ਪੁਲਿਸ ਸਟੇਟ ਦਾ ਰਾਜ ਸੀਗਾ ਉਸ ਵੇਲੇ, ਤਾਂ ਉਹਨੂੰ ਵੀ ਭੁਲਾਇਆ ਨਹੀਂ ਜਾ ਸਕਦਾ। ਤਾਂ ਇਹ ਸਾਰੀਆਂ ਚੀਜ਼ਾਂ ਜਦੋਂ ਪਿਛੋਕੜ ਦੇ ਵਿੱਚ ਸਾਡੇ ਕੋਲ ਪਈਆਂ ਹੋਈਆਂ ਨੇ, ਤਾਂ ਫਿਰ ਉਹਨੂੰ ਜਦੋਂ ਅਸੀਂ ਅੱਜ ਦੇ ਸਮੇਂ ਦੇ ਵਿੱਚ ਵਾਚਦੇ ਹਾਂ ਕਿ ਹੁਣ ਵੀ ਜੇ ਪੁਲਿਸ ਨੂੰ ਜ਼ਿਆਦਾ ਅਧਿਕਾਰ ਮਿਲੇ ਤਾਂ ਕੀ ਉੱਥੇ ਗਰੰਟੀ ਹੈਗੀ ਜਾਂ ਕੀ ਭਰੋਸਾ ਹੈਗਾ ਕਿ ਪੁਲਿਸ ਉਹਨਾਂ ਅਧਿਕਾਰਾਂ ਦਾ ਮਿਸਯੂਜ਼ ਨਹੀਂ ਕਰੂਗੀ ਤੁਹਾਡੇ ਹਿਸਾਬ ਨਾਲ?
ਦੇਖੋ, ਕਿਤੇ ਨਾ ਕਿਤੇ ਕਾਲੀਆਂ ਭੇਡਾਂ, ਮੈਂ ਉਸ ਗੱਲੋਂ ਨਹੀਂ ਇਨਕਾਰ ਕਰਦਾ, ਜਿਨ੍ਹਾਂ ਦੇ ਵਿੱਚ ਸਾਰੇ ਹੀ ਹੈਗੀਆਂ ਨੇ, ਸਾਡੇ ਸਮਾਜ ਦੇ ਵਿੱਚ ਵੀ ਨੇ, ਸਾਡੀ ਪੁਲਿਸ ਦੇ ਵਿੱਚ ਵੀ, ਪੁਲਿਸ ਵੀ ਸਾਡੇ ਸਮਾਜ ਦਾ ਹਿੱਸਾ ਹੀ ਹੈ, ਠੀਕ ਹੈ ਨਾ, ਵੀ ਉਹਨਾਂ ਦੇ ਵਿੱਚ ਵੀ ਹੈਗੀਆਂ।
ਜੀ ਜੀ ਹੂੰ ਜੀ ਜੀ ਹੂੰ
ਲੇਕਿਨ ਓਵਰਆਲ ਅਗਰ ਤੁਸੀਂ ਕਿਸੇ ਦੀ ਰਿਸਪੌਂਸਿਬਿਲਟੀ ਬਣਾਓਗੇ ਨਾ, ਜਦੋਂ ਤੁਸੀਂ ਇੱਕ ਡੀਜੀਪੀ ਦੀ ਰਿਸਪੌਂਸਿਬਿਲਟੀ ਬਣਾਓਗੇ ਵੀ ਤੇਰੀ ਰਿਸਪੌਂਸਿਬਿਲਟੀ ਆ ਜੇ ਕੋਈ ਵੀ ਕ੍ਰਾਈਮ ਹੋ ਗਿਆ, ਉਹ ਅੱਗੇ ਆਪਣੇ ਕਮਿਸ਼ਨਰਾਂ ਦੀ ਬਣਾਊਗਾ, ਐਸਐਸਪੀਆਂ ਦੀ ਬਣਾਊਗਾ, ਐਸਐਸਪੀ ਆਪੇ ਉਹਨਾਂ ਦੀ ਰੇਲ ਬਣਾਊਗਾ।
ਹੂੰ ਜੀ ਹੂੰ
ਹੁਣ ਲੱਗੇ ਉਹ ਹੁੰਦੇ ਨੇ, ਐਸਐਸਪੀ ਡਰੀ ਜਾਂਦਾ, ਯਾਰ ਇਹ ਫਲਾਣੇ ਐਮਐਲਏ ਦਾ ਬੰਦਾ, ਫਲਾਣੇ ਮੰਤਰੀ ਦਾ ਬੰਦਾ, ਮੈਂ ਇਹਨੂੰ ਕੀ ਕਰਾਂ। ਤੁਸੀਂ ਕਰਕੇ ਤਾਂ ਦੇਖੋ ਨਾ, ਠੀਕ ਹੈ ਨਾ।
ਹੂੰ
ਆਪਾਂ ਹੁਣ ਪਹਿਲਾਂ ਹੀ ਕਹੀ ਜਾਈਏ ਵੀ ਪੁਲਿਸ ਰਾਜ ਹੋ ਗਿਆ, ਪੁਲਿਸ, ਜੇ ਅੱਜ ਆਪਾਂ ਡਿਬੇਟ ਕਰ ਰਹੇ ਹਾਂ, ਜੇ ਅੱਜ ਬੈਠੇ ਹਾਂ, ਤਾਂ ਨਾ ਕਿਤੇ ਪੁਲਿਸ ਦਾ ਬੜਾ ਇਹਦੇ ਵਿੱਚ ਵੱਡਾ ਰੋਲ ਰਿਹਾ।
ਹੂੰ ਜੀ
ਮੈਂ ਮੰਨਦਾ ਵੀ ਇਹਦੇ 'ਚ ਬਹੁਤ ਵੱਡੀ ਕਿਲਿੰਗ, ਜੇ ਮਰੇ ਨੇ, ਚਾਹੇ ਪੁਲਿਸ ਦੇ ਮਰੇ ਚਾਹੇ ਦੂਜਿਆਂ ਦੇ ਬੱਚੇ ਮਰੇ ਨੇ, ਪਰ ਉਹ ਮਾਵਾਂ ਦੇ ਪੁੱਤ ਬਣੇ ਨੇ, ਮਰੇ ਨੇ, ਉਹ ਸਾਡੇ ਪੰਜਾਬ ਦੇ ਮਰੇ ਨੇ।
ਜੀ
ਉਹ ਲੋਕ ਫਿਰ ਇੱਦਾਂ ਦਾ ਚਾਹੁੰਦੇ ਨੇ, ਹਾਲਾਤ ਇੱਦਾਂ ਦੇ ਪੈਦਾ ਹੋ ਜਾਣ, ਇੱਦਾਂ ਦੇ ਲੋਕ ਮੌਕਾ ਭਾਲਦੇ ਨੇ। ਹੁਣ ਜਿਵੇਂ ਗ੍ਰਨੇਡ ਦਾ ਹਮਲਾ ਹੋਇਆ ਜਾਂ ਉਹਦੇ, ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤਾ, ISI ਦਾ ਪੂਰਾ ਜਿਹੜਾ ਜ਼ੋਰ ਹੈ ਉਹ ਸਾਰਾ ਉਸੇ ਤਰ੍ਹਾਂ ਲੱਗਿਆ ਹੋਇਆ।
ਹੂੰ
ਪੰਨੂ ਲਾ ਲਓ ਤੁਸੀਂ, ਇਹ ਲੰਡਾ ਲਾ ਲਓ, ਦੂਜੇ ਲਾ ਲਓ, ਕਈ ਬਲਬੀਰ ਹੁਣੀ, ਇਹ ਜਿਹੜੇ ਜਿਸ਼ਾਨ ਹੁਣੀ ਨਵੇਂ ਆ ਗਏ ਨੇ।
ਹਰਿੰਦਰ ਰਿੰਦਾ ਹੋ ਗਿਆ, ਲਖਵੀਰ ਲੰਡਾ ਹੋ ਗਿਆ, ਉਹਨਾਂ ਦੇ ਬਾਬਤ ਤਾਂ ਹੁਣ ਅੱਜ ਕਿਉਂਕਿ ਉਹ ਜਿਹੜਾ ਆਪਾਂ ਕਹਿ ਲਈਏ RPG attack ਹੋਇਆ ਸੀ ਮੋਹਾਲੀ ਦੇ ਵਿੱਚ, ਤਾਂ ਉਸ ਮੁਤਲਕ ਉਹਨਾਂ ਨੂੰ ਹੁਣ ਭਗੌੜਾ ਕਰਾਰ ਦੇ ਦਿੱਤਾ ਗਿਆ। ਫਿਲਹਾਲ ਇਹ ਵੀ ਚਿੰਤਾ ਦੀ ਗੱਲ ਹੈ ਕਿ ਉਹ ਦੇਸ਼ ਤੋਂ ਬਾਹਰ ਬੈਠ ਕੇ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ ਤੇ ਉਹ ਚੀਜ਼ਾਂ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਕਿ ਇੱਕ ਸਜਾਦ ਭੱਟੀ ਜਿਹੜਾ ਗਵਾਂਢੀ ਮੁਲਕ ਦੇ ਵਿੱਚ ਬੈਠਾ ਹੈ, ਉਹਨੇ ਪਿੱਛੇ ਜਿਹੇ ਜਲੰਧਰ ਦੇ ਵਿੱਚ ਇੱਕ ਅਟੈਕ ਕਰਵਾ ਦਿੱਤਾ ਤੇ ਹੁਣ ਇਹ ਵੀ ਚਰਚਾਵਾਂ ਨੇ ਕਿ ਬਿਕਰਮ ਸਿੰਘ ਮਜੀਠੀਆ ਅੱਜ ਇੱਕ ਵੀਡੀਓ ਸੁਣਾ ਰਹੇ ਸੀਗੇ ਆਪਣੇ ਸੋਸ਼ਲ ਅਕਾਊਂਟ ਦੇ ਜ਼ਰੀਏ, ਕਹਿੰਦੇ ਕਿ ਆਹ ਦੇਖੋ ਵਿਅਕਤੀ ਇਹ ਬੈਠ ਕੇ ਆਪਣੇ ਮੋਬਾਈਲ ਤੇ ਇਹ ਚੀਜ਼ਾਂ ਬੜੇ ਬੇਬਾਕ ਢੰਗ ਨਾਲ ਬੋਲ ਰਿਹਾ ਕਿ ਹੁਣ ਅਗਲਾ ਐਕਸ਼ਨ ਕੋਈ ਵੱਡਾ ਵੱਡਾ ਜਿਹੜਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਮਜੀਠੀਆ ਦੇ ਵਿੱਚੋਂ ਆਊਗੀ ਖਬਰ ਉਹ। ਤਾਂ ਜਦੋਂ ਗਵਾਂਢੀ ਮੁਲਕ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਉਹ ਇੱਦਾਂ ਦੀਆਂ ਚੀਜ਼ਾਂ ਕਰ ਰਹੇ ਨੇ, ਤਾਂ ਹੈਰਾਨੀ ਇਸ ਗੱਲ ਦੀ ਹੈ ਕਿ ਅਸੀਂ BSF ਦਾ ਦਾਇਰਾ 50 ਕਿਲੋਮੀਟਰ ਤੱਕ ਅੰਦਰ ਤੱਕ ਵਧਾ ਦਿੱਤਾ। ਦੂਸਰੇ ਪਾਸੇ ਪੰਜਾਬ ਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਐਂਟੀ ਡਰੋਨ ਜਿਹੜੇ ਮਸ਼ੀਨਾਂ ਨੇ ਉਹ ਲਗਾ ਦਿੱਤੀਆਂ ਨੇ ਬਾਰਡਰ ਤੇ। ਤਾਂ ਸਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਪੈਨੀਟ੍ਰੇਸ਼ਨ ਹੋ ਰਹੀ ਹੈ ਤਾਂ ਕਮੀ ਕਿੱਥੇ ਤੁਹਾਡੇ ਹਿਸਾਬ ਨਾਲ?
ਭੋਗਲ ਸਾਹਿਬ, ਮੈਂ ਉਹਨਾਂ ਨੂੰ ਤਿੰਨ ਚਾਰ ਪਾਸੇ ਲੈ ਕੇ ਜਾਊਂਗਾ ਗੱਲਾਂ ਨੂੰ।
ਜੀ।
ਪਹਿਲੀ ਗੱਲ ਇਹ ਹੈ ਵੀ ਜਿਹੜੇ ਬਾਹਰ ਬੈਠੇ ਨੇ, ਜਿਨ੍ਹਾਂ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ, ਉਹ ਜਿਹੜੇ ਲੋਕਾਂ ਦੇ ਇਸ਼ਾਰੇ, ਜਿਹੜੇ ਕੰਟਰੀਆਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਇਹ ਗੱਲ ਜ਼ਰੂਰ ਪੜ੍ਹ ਲੈਣੀ ਚਾਹੀਦੀ ਵੀ ਸਾਡੇ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਸ਼ਹਾਦਤਾਂ ਨੇ ਉਹ ਕਿਹਨਾਂ ਲੋਕਾਂ ਨੇ ਕੀਤੀਆਂ, ਸਾਡੇ ਗੁਰੂ ਸਾਹਿਬਾਨਾਂ ਦੇ ਬੱਚਿਆਂ ਨੂੰ ਕਿਹਨਾਂ ਨੇ ਕੋਹ ਕੋਹ ਕੇ ਮਾਰਿਆ, ਸਾਡੇ ਗੁਰੂ ਸਾਹਿਬਾਨਾਂ ਨੂੰ ਕਿਹਨਾਂ ਨੇ ਮਾਰਿਆ।
ਹੂੰ ਹੂੰ ਜੀ ਹੂੰ ਹੂੰ
ਇਹ ਗੱਲ ਉਹਨਾਂ ਨੂੰ ਇਤਿਹਾਸ ਜਿਹੜਾ ਆਪਣਾ ਪਹਿਲਾਂ ਉਹ ਦੇਖ ਲੈਣਾ ਚਾਹੀਦਾ।
ਜੀ
ਪਹਿਲੀ ਗੱਲ ਤਾਂ ਮੇਰੀ ਇਹ ਹੈ, ਜਿਨ੍ਹਾਂ ਲੋਕਾਂ ਦੇ ਇਸ਼ਾਰਿਆਂ ਤੇ ਉਹ ਕੰਮ ਕਰ ਰਹੇ ਨੇ, ਠੀਕ ਹੈ ਨਹੀਂ।
ਹੂੰ ਜੀ
ਦੂਸਰਾ ਜਿਹੜੀ ਗੱਲ ਤੁਸੀਂ ਕਰਾਂ, ਜਿਹੜੀ ਮਜੀਠੀਆ ਦੀ ਵਾਲੀ ਗੱਲ ਹੈ, ਮੈਂ ਤੁਹਾਨੂੰ ਫਿਰ ਇਹ ਕਹਿੰਦਾ, ਇਹਨਾਂ ਨੂੰ ਉਸ ਵੇ ਨਾਲ ਨਾ ਸੋਚਣ ਵੀ ਮਜੀਠੀਆ ਨੇ ਇਹ ਕਰ ਦਿੱਤੀ ਹੈ, ਉਹਨੂੰ ਪੋਜ਼ਿਟਿਵ ਵੇ ਨਾਲ ਸੋਚਣ ਵੀ ਅਸੀਂ ਇਹਦੇ ਲਈ ਸਾਨੂੰ ਕੀ ਰੈਮਡੀ ਕਰਨੀ ਚਾਹੀਦੀ ਹੈ, ਕੀ ਸਾਨੂੰ ਇਹਦੇ ਲਈ ਇੰਤਜ਼ਾਮ ਕਰਨੇ ਚਾਹੀਦੇ ਨੇ।
ਹੂੰ ਹੂੰ ਹੂੰ
ਉਹਨਾਂ ਨੇ ਤਾਂ ਤੁਹਾਨੂੰ ਅਗਾਹ ਕਰਾਤਾ, ਉਹਨਾਂ ਨੇ ਤਾਂ ਤੁਹਾਨੂੰ ਦੱਸ ਦਿੱਤਾ ਵੀ ਹਜੇ ਹਜੇ ਤੁਹਾਡੇ ਸਾਹਮਣੇ ਭੱਟੀ ਆਪ ਕਹਿ ਰਿਹਾ ਵੀ ਅਜੇ ਤਾਂ ਹੋਰ ਹੋਣਗੇ, ਠੀਕ ਹੈ ਨਾ?
ਜੀ ਜੀ।
ਸਾਨੂੰ ਕਿਤੇ ਨਾ ਕਿਤੇ ਦੇਖੋ ਇਹਨਾਂ ਚੀਜ਼ਾਂ ਵੱਲ ਦੇਖਣਾ ਪੈਣਾ, ਉਹਨਾਂ ਦੇ ਕਿੱਥੇ ਲੋਕੇਸ਼ਨ ਨੇ, ਕਿੱਥੇ ਕੀ ਹੈ। ਇਹ ਵੀ ਸਾਨੂੰ ਜਿਹੜਾ ਇਹ ਹੋਇਆ, ਇਹ ਘੱਟੋ ਘੱਟ 2-3 ਮਹੀਨੇ ਉਹਨਾਂ ਨੇ ਇੱਧਰ ਉੱਧਰ ਗੇੜੇ ਕੱਢੇ ਹੋਣੇ ਨੇ, ਦੇਖਿਆ ਹੋਣਾ। ਪੁਲਿਸ ਇਸ ਗੱਲੋਂ ਮੰਨਣਾ ਪਊਗਾ ਵੀ ਪੁਲਿਸ ਸਕਸ਼ਮ ਹੈ, ਉਹਨਾਂ ਨੂੰ ਪਤਾ ਵੀ ਇਹ ਕਿਵੇਂ।
ਹੂੰ
ਦੇਖੋ, ਜਿਨ੍ਹਾਂ ਨੇ 12 ਘੰਟੇ ਦੇ ਵਿੱਚ ਇਸ ਗੱਲ ਨੂੰ ਕਰੈਕ ਕਰ ਦਿੱਤਾ ਤੇ ਉਹਨਾਂ ਨੇ ਬਾਕੀ ਵੀ ਸਾਰਾ ਕੁਝ ਕੱਢ ਕੇ ਤੁਹਾਡੇ ਸਾਹਮਣੇ ਰੱਖ ਦੇਣਾ, ਉਹਨਾਂ ਨੂੰ ਪਤਾ।
ਜੀ।
ਪਰ ਮੈਂ ਇੱਕ ਗੱਲ ਕਹਾਂਗਾ ਵੀ ਸਾਨੂੰ ਕਿਤੇ ਨਾ ਕਿਤੇ ਇੱਕਦਮ ਨਹੀਂ ਕਰਨਾ ਚਾਹੀਦਾ ਵੀ ਇਦਾਂ ਹੋ ਜੂ, ਆਪਾਂ ਬਿਨਾਂ ਪਾਣੀਓਂ ਮੌਜੇ ਲਾਈ ਜਾਈਏ ਵੀ ਜੇ ਪੁਲਿਸ ਨੂੰ ਤਾਕਤ ਦੇਤੀ ਤਾਂ ਇਦਾਂ ਹੋ ਜੂ, ਇਦਾਂ ਹੋ ਜੂ। ਨਹੀਂ, ਤੁਸੀਂ ਦਿਓ ਔਰ ਉਹਨਾਂ ਨੂੰ ਸਮਝਣ ਦਿਓ, ਉਹਨਾਂ ਨੂੰ ਕੰਮ ਕਰਨ ਦਿਓ।
ਹੂੰ ਤਾਕਤ ਦਿਓ, ਪਰ ਨਾਲ ਦੀ ਨਾਲ ਜ਼ਿੰਮੇਵਾਰੀ ਵੀ ਤੈਅ ਹੋਵੇ। ਤਾਕਤ ਦਿੱਤੀ ਜਾਵੇ, ਨਾਲ ਜ਼ਿੰਮੇਵਾਰੀ ਵੀ ਤੈਅ ਹੋਵੇ।
ਯੈਸ, ਪੰਜਾਬ ਦੇ ਵਿੱਚ ਨਹੀਂ ਤਾਂ ਅੱਜ ਭੋਗਲ ਸਾਹਿਬ, ਅੱਜ ਜੋ ਪੰਜਾਬ ਦੇ ਹਾਲਾਤ ਨੇ ਨਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਤੁਸੀਂ ਸੋਚ ਨਹੀਂ ਸਕਦੇ ਪੰਜਾਬ ਦੇ ਜੋ ਹਾਲਾਤ ਨੇ ਅੱਜ।
ਹੂੰ ਜੀ ਜੀ। ਹੂੰ ਹੂੰ
ਕਿੱਥੇ ਡਿਵੈਲਪਮੈਂਟ ਹੈ, ਕਿੱਥੇ ਗੱਲਾਂ ਨੇ ਅਖਬਾਰਾਂ ਦੇ ਵਿੱਚ ਕਰੀ ਜਾਓ, ਉੱਧਰ ਕਰੀ ਜਾਓ, ਠੋਸ ਕੋਈ ਕਰਕੇ ਦੱਸੋ।
ਜੀ।
ਅੱਜ ਮੈਂ ਭਗਵੰਤ ਮਾਨ ਜੀ ਨੂੰ ਕਹੂੰਗਾ ਵੀ ਤੁਸੀਂ ਹਨੇਰੇ ਸਵੇਰੇ ਕਿਤੇ ਨਿਕਲ ਕੇ ਤਾਂ ਦੇਖੋ ਪਿੰਡਾਂ 'ਚ, ਤੁਸੀਂ ਦੇਖੋ ਤਾਂ ਸਹੀ ਜਾ ਕੇ, ਲੋਕਾਂ ਦੀ ਗੱਲ ਤਾਂ ਸੁਣੋ।
ਹੂੰ
ਮਹਾਰਾਜਾ ਰਣਜੀਤ ਸਿੰਘ ਸੁਣਦਾ ਸੀ ਜਾ ਕੇ ਰਾਤਾਂ ਨੂੰ ਜਾ ਕੇ ਲੋਕਾਂ ਦੀ ਗੱਲਾਂ ਵੀ ਮੇਰੇ ਬਾਰੇ ਲੋਕ ਕੀ ਕਹਿੰਦੇ ਨੇ।
ਹੂੰ
ਸੋ ਮੇਰੀ ਬੇਨਤੀ ਹੈ ਭਗਵੰਤ ਮਾਨ ਜੀ ਨੂੰ, ਮੈਂ ਉਹ ਨਹੀਂ ਗੱਲ ਕਹਿੰਦਾ, ਮਾੜਾ ਨਹੀਂ ਕਹਿੰਦਾ, ਲੱਗੇ ਹੋਏ ਨੇ ਆਪਣੇ ਤੌਰ ਦੇ ਉੱਤੇ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਘੁੰਮਣਾ ਚਾਹੀਦਾ, ਦੇਖਣਾ ਚਾਹੀਦਾ।
ਹੂੰ
ਦੂਜੀ ਮੈਂ ਗੱਲ ਇੱਕ ਭੋਗਲ ਸਾਹਿਬ ਤੁਹਾਨੂੰ ਜ਼ਰੂਰ ਕਹਾਂਗਾ, ਅਗਰ ਕੋਈ ਗੱਡੀ ਦਾ ਡਰਾਈਵਰ ਇੱਕ ਹੋਵੇ ਨਾ, ਤਾਂ ਗੱਡੀ ਸਾਫ਼ ਵੀ ਰਹਿੰਦੀ ਆ, ਸੰਭਾਲੀ ਵੀ ਰਹਿੰਦੀ ਆ ਔਰ ਕੰਮ ਵੀ ਅੱਛਾ ਕਰਦੀ ਹੈ।
ਜੀ। ਹੂੰ
ਗੱਡੀ ਆਪਣੀ ਜਿਹੜੀ ਸਪੀਡ ਹੈ ਔਰ ਸਾਰਾ ਕੁਝ ਸਹੀ ਕਰਦੀ ਹੈ।
ਜੀ।
ਅੱਜ ਕਿਤੇ ਨਾ ਕਿਤੇ ਭੋਗਲ ਸਾਹਿਬ, ਜਿਹੜੀ ਪੰਜਾਬ ਦੀ ਗੱਡੀ ਹੈ ਨਾ, ਉਹਦੇ ਪੰਜ ਪੰਜ ਡਰਾਈਵਰ ਨੇ।
ਹੂੰ ਹੂੰ
ਜਦੋਂ ਇੱਕ ਗੱਡੀ ਦੇ ਪੰਜ ਡਰਾਈਵਰ, ਤੁਸੀਂ ਘਰ 'ਚ ਪੰਜ ਡਰਾਈਵਰ ਰੱਖ ਲਓ, ਕੋਈ ਪੈਂਚਰ ਹੋ ਜਾਓ, ਕਹਿੰਦਾ ਮੈਂ ਤਾਂ ਗਿਆ ਨਹੀਂ ਸੀ, ਉਹ ਫਲਾਣਾ ਲੈ ਕੇ ਗਿਆ ਸੀ, ਫਲਾਣਾ ਲੈ ਕੇ ਗਿਆ ਸੀ।
ਹੂੰ
ਇਹਦੇ ਬਾਰੇ ਵੀ ਭੋਗਲ ਸਾਹਿਬ ਤੁਹਾਨੂੰ ਵਿਚਾਰ ਕਰਨੀ ਪੈਣੀ ਆ ਵੀ ਪੰਜਾਬ ਦਾ ਜਿਹੜਾ ਕੰਟਰੋਲ ਆ ਤੁਹਾਨੂੰ ਇੱਕ ਹੱਥਾਂ 'ਚ ਦੇਣਾ ਪੈਣਾ, ਇੱਕ ਹੱਥ ਕਰੇ।
ਹੂੰ
ਅੱਜ ਪਤਾ ਹੀ ਨਹੀਂ ਲੱਗ ਰਿਹਾ ਕਿਹਦੇ ਕੋਲ ਕੀ ਕੰਟਰੋਲ ਆ, ਕਿਹਦੇ ਕੋਲ ਕੀ ਕੰਟਰੋਲ ਆ।
ਹੂੰ
ਸਾਡੇ ਮੰਤਰੀ ਵੀ ਤੁਰੇ ਫਿਰਦੇ ਨੇ ਵਿਚਾਰੇ, ਦੇਖਦੇ ਫਿਰਦੇ ਨੇ ਵੀ ਕੀ ਹੋ ਰਿਹਾ ਕੀ ਨਹੀਂ। ਸੋ ਕਈ ਗੱਲਾਂ ਨੇ ਵਿਚਾਰਨ ਵਾਲੀਆਂ, ਜਿਹੜੀਆਂ ਸੋਚਣ ਵਾਲੀਆਂ।
ਜੀ ਜੀ ਜੀ।
ਭਗਵੰਤ ਮਾਨ ਸਾਹਿਬ, ਤੁਹਾਡੇ ਕੋਲ ਐਡੇ ਐਡੇ ਰਿਟਾਇਰਡ ਪੁਲਿਸ ਅਫਸਰ ਨੇ, ਤੁਸੀਂ ਬਣਾਤੀ ਪੰਜ ਮੰਤਰੀਆਂ ਦੀ ਕਮੇਟੀ ਡਰੱਗ ਦੇ ਉੱਤੇ।
ਹੂੰ ਹੂੰ
ਮੰਤਰੀਆਂ ਨੂੰ ਕੀ ਨੌਲੇਜ ਆ? 40-40 ਸਾਲ ਦੇ ਤਜਰਬੇ ਵਾਲੇ ਤੁਹਾਡੇ ਕੋਲ ਰਿਟਾਇਰਡ ਆਈਜੀ, ਡੀਆਈਜੀ, ਡੀਜੀਪੀ ਬੈਠੇ ਨੇ, ਤੁਸੀਂ ਉਹਨਾਂ ਨੂੰ ਯੂਜ਼ ਕਰੋ, ਪੁੱਛੋ ਉਹਨਾਂ ਨੂੰ ਵੀ ਸਰ ਵੀ ਕਿਵੇਂ ਅਸੀਂ ਇਹਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ, ਤੁਹਾਨੂੰ ਦੱਸਣਗੇ, ਉਹਨਾਂ ਨੂੰ ਸਾਰਿਆਂ ਨੂੰ ਪਤਾ।
ਜੀ
ਦੇਖੋ ਭੋਗਲ ਸਾਹਿਬ, ਜਿਹੜਾ ਪੰਜਾਬ ਹੈ ਨਾ, ਇਹ ਓਨਲੀ ਪਹਿਲਾਂ ਟ੍ਰਾਂਜ਼ਿਟ ਰੂਟ ਸੀ ਸਿਰਫ ਅਫਗਾਨਿਸਤਾਨ ਤੋਂ ਪੰਜਾਬ ਦੇ, ਪੰਜਾਬ ਤਾਂ ਇੱਕ ਰੂਟ ਸੀ ਜਿੱਥੋਂ ਦਿੱਲੀ ਜਾਂਦੀ ਸੀ, ਦਿੱਲੀੋਂ ਦੇ।
ਜੀ। ਹੂੰ ਅਰਬ ਕੰਟਰੀਆਂ ਲਈ ਬਿਲਕੁਲ, ਅਰਬ ਜਿੰਨੀਆਂ ਅਰਬ ਕੰਟਰੀਆਂ, ਕਿਉਂਕਿ ਉੱਥੇ ਖੇਤੀ ਨਹੀਂ ਹੁੰਦੀ, ਸਾਰਾ ਕੁਝ ਨਹੀਂ ਹੁੰਦਾ, ਤਾਂ ਇੱਧਰਲੇ ਪਾਸਿਓਂ ਤਜਾਰਤ ਵੱਡੇ ਪੱਧਰ ਤੇ ਹੁੰਦੀ ਸੀ ਉੱਧਰ ਨੂੰ।
ਯੈਸ,
ਹੂੰ
ਤੁਸੀਂ ਅਫਗਾਨਿਸਤਾਨ ਇੰਨਾ ਅਮੀਰ ਕਿਉਂ, ਅਸਲਾ ਕਿਉਂ? ਕਿਉਂਕਿ ਅਫਗਾਨਿਸਤਾਨ ਨੇ ਖੁੱਲ੍ਹ ਕੇ ਜਿਹੜੀ ਹੈ ਇਹ ਓਪੀਅਮ ਦੀ ਔਰ ਹੀਰੋਇਨ ਦੀ ਜਿਹੜੀ ਖੇਤੀ ਕੀਤੀ ਹੈ, ਠੀਕ ਹੈ ਨਾ।
ਹੂੰ ਅਫੀਮ ਦੀ ਖੇਤੀ ਕੀਤੀ। ਜੀ ਜੀ। ਉੱਥੇ ਦੋ ਦੋ ਚੀਜ਼ਾਂ ਹੀ ਚੱਲਦੀਆਂ ਉੱਥੇ, ਜਾਂ ਤਾਂ ਡਰਾਈ ਫਰੂਟਸ ਉਹ ਵੱਡੇ ਪੱਧਰ ਤੇ ਕਰ ਰਹੇ ਆ ਤੇ ਦੂਸਰੇ ਪਾਸੇ ਉਹ ਅਫੀਮ ਦੀ ਖੇਤੀ ਆ ਰਹੀ ਹੈ।
ਉੱਥੋਂ ਫਿਰ ਉਹ ਵੱਖ-ਵੱਖ ਜਗ੍ਹਾ ਤੇ ਜਾਂਦੇ।
ਸਭ ਤੋਂ ਵੱਡਾ ਕੰਮ ਹੀ ਉਹਨਾਂ ਦਾ ਇਹ।
ਨਹੀਂ, ਮੇਨ ਅਫੀਮ ਦੀ ਸੀ ਜੀ ਉਹਨਾਂ ਦੀ, ਜਿਹੜਾ ਉਹਨਾਂ ਨੇ ਡਰਾਇਆ ਹੋਇਆ ਸੀ ਕਿ ਉੱਧਰ ਜਾ ਨਹੀਂ ਸਕਦਾ, ਕਰ ਨਹੀਂ ਸਕਦਾ।
ਜੀ ਜੀ ਜੀ।
ਮੇਨ ਉਹਨਾਂ ਦਾ ਜਿਹੜਾ ਕੰਮ ਸੀ ਉਹ ਇਹੀ ਸੀ, ਓਪੀਅਮ ਔਰ ਹੀਰੋਇਨ।
ਓਪੀਅਮ ਹੀ ਹੈ, ਬਿਲਕੁਲ
ਹੀਰੋਇਨ ਦਾ ਉਹਨਾਂ ਨੂੰ ਪੂਰਾ ਗਿਆਨ ਆ ਵੀ ਕਿੰਨੇ ਡਿਗਰੀ ਤੇ ਲਿਜਾ ਕੇ ਉਹਦੀ ਹੀਰੋਇਨ ਤਿਆਰ ਕਰਨੀ ਹੈ, ਕੀ ਮਟੀਰੀਅਲ ਪਾਉਣਾ, ਇਹ ਅਫਗਾਨ ਤੋਂ ਇਲਾਵਾ ਜ਼ਿਆਦਾ ਕੋਈ ਨਹੀਂ ਜਾਣਦਾ।
ਜੀ।
ਸੋ ਕਿਤੇ ਨਾ ਕਿਤੇ ਦੇਖੋ ਤੁਹਾਨੂੰ ਇਹਨਾਂ ਚੀਜ਼ਾਂ ਵੱਲ ਵਿਚਾਰ ਕਰਨਾ ਪਊਗਾ, ਬੜਾ ਠੋਸ ਵਿਚਾਰ ਕਰਨਾ ਪੈਣਾ। ਤੁਸੀਂ ਹੁਣ MLA ਨੂੰ ਦੇਤੀ ਪਾਵਰ, ਮੈਨੂੰ ਦੱਸੋ ਜੀ ਉਹਨਾਂ ਦੀ ਕੀ ਆਊਟਪੁੱਟ ਹੈ ਜਾਂ ਕੀ ਉਹਨਾਂ ਨੇ ਕਰ ਦਿੱਤਾ ਡਰੱਗ ਦੇ ਖਿਲਾਫ। ਤੁਸੀਂ ਉਹ ਦੱਸ ਦਿਓ ਵੀ ਡਰੱਗ ਦੇ ਖਿਲਾਫ ਕਿਹੜਾ ਆਪਾਂ ਐਡਾ ਵੱਡਾ
ਹੂੰ ਚਲੋ ਜੇ ਕਮੇਟੀ ਬਣਾਈ ਹੈ, ਅਕਸਰ ਪਹਿਲਾਂ ਮੈਂ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਹ ਲੋਕ ਉਹੀ ਨੇ ਜਿਹੜੇ ਇਹ ਕਹਿੰਦੇ ਹੁੰਦੇ ਸੀ ਕਿ ਕਮੇਟੀ ਬਣਾਉਣ ਦਾ ਮਤਲਬ ਹੁੰਦਾ ਕੰਮ ਤੇ ਮਿੱਟੀ ਪਾਉਣਾ। ਹੁਣ ਮਸਲਾ ਤਾਂ ਇਹ ਹੈ ਕਿ ਜੇ ਕਮੇਟੀ ਬਣਾ ਦਿੱਤੀ ਗਈ ਹੈ ਤਾਂ ਉਹਦੀਆਂ ਜ਼ਿੰਮੇਵਾਰੀਆਂ, ਰਿਸਪੌਂਸਿਬਿਲਟੀਆਂ, ਕਿੰਨੇ ਦਿਨਾਂ ਦੇ ਵਿੱਚ ਉਹਨਾਂ ਨੇ ਰਿਪੋਰਟ ਦੇਣੀ ਹੈ ਤੇ ਕਿੰਨੇ ਦਿਨਾਂ ਦੇ ਵਿੱਚ ਉਹਨਾਂ ਨੇ ਐਕਸ਼ਨ ਕੀਤਾ, ਕੀ ਕੀਤਾ, ਇੱਕ ਮਹੀਨੇ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ ਜਾਂ ਜੋ ਵੀ ਹੈਗਾ, ਉਹ ਚੀਜ਼ਾਂ ਵੀ ਤੈਅ ਹੋ ਜਾਣ ਤਾਂ ਜ਼ਿਆਦਾ ਬਿਹਤਰ ਹੋ ਗਿਆ ਉਸ ਤਰੀਕੇ ਨਾਲ ਜੀ।
ਲਟਕਾਣਾ। ਬਿਲਕੁਲ ਉਹੀ ਲੋਕ। ਤੁਸੀਂ ਵੈਰੀਫਾਈ ਕਰ ਲਓ ਵੀ ਕਿੰਨੀਆਂ ਕੁ ਮੀਟਿੰਗਾਂ ਹੋਈਆਂ ਨੇ, ਇੰਨੇ ਹੀ ਕਰ ਲਓ ਤੁਸੀਂ।
ਹੂੰ
ਇਹਦੇ ਡਰੱਗ ਦੇ ਉੱਤੇ ਕੀ ਡਾਇਰੈਕਸ਼ਨ ਆਈਆਂ ਨੇ, ਕੀ ਐਸਐਸਪੀਆਂ ਨੂੰ ਕਮੇਟੀ ਵੱਲੋਂ ਕੋਈ ਡਾਇਰੈਕਸ਼ਨ ਆਈ ਹੈ, ਕੋਈ ਕਿਸੇ ਨੂੰ ਡਾਇਰੈਕਸ਼ਨ ਗਈ ਹੈ, ਡੀਜੀਪੀ ਨੂੰ ਗਈ ਡਾਇਰੈਕਸ਼ਨ?
ਜੀ। ਹੂੰ
ਤੁਸੀਂ ਉਹਨਾਂ ਨਾਲ, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਮੇਨ ਲਾਓ, ਤੁਸੀਂ ਉਹਨਾਂ ਨਾਲ ਆਪਣੇ ਸਹਾਇਕ ਲਾ ਲਓ ਪੰਜ ਹੋਰ ਕੋਈ ਪੁਲਿਸ ਅਫਸਰ ਰਿਟਾਇਰਡ ਜਿਹੜੇ ਨੇ, ਉਹਨਾਂ ਨੂੰ ਬਤੌਰ ਜਿਨ੍ਹਾਂ ਨੇ ਕੰਮ ਕੀਤਾ ਡਰੱਗ ਦੇ ਉੱਤੇ, ਉਹਨਾਂ ਨੂੰ ਤੁਸੀਂ ਲਾ ਲਓ।
ਜੀ।
ਜਿਨ੍ਹਾਂ ਨੇ ਬਾਰਡਰ ਤੇ ਕੰਮ ਕੀਤਾ ਹੋਇਆ ਤੁਸੀਂ ਉਹਨਾਂ ਨੂੰ ਲਾ ਲਓ ਉਹਦੇ ਉੱਤੇ। ਦੇਖੋ ਭੋਗਲ ਸਾਹਿਬ, ਜੇ ਤਾਂ ਮੈਂ ਡਿਬੇਟਾਂ ਤੇ ਮੈਨੂੰ ਅਕਸਰ ਬੈਠਦਾ, ਪਰ ਉਹਦਾ ਜਿਹੜਾ ਰਿਜ਼ਲਟ ਹੈ ਨਾ ਉਹ ਕੋਈ ਨਹੀਂ ਨਿਕਲਦਾ, ਕੋਈ ਪਤਾ ਨਹੀਂ ਕੀ ਗੱਲ ਆ ਕੀ ਨਹੀਂ।
ਹੂੰ ਜੀ ਜੀ। ਹੂੰ
ਇਹ ਤਾਂ ਸਰਕਾਰਾਂ ਨੂੰ ਸੁਣ ਕੇ ਬਜਾਏ ਤੁਸੀਂ ਉਹਨੂੰ ਤੁੰਨਣ ਦੇ, ਬਜਾਏ ਤੁਸੀਂ ਉਹਦੇ ਵੀ ਇਹ ਬੋਲਦਾ ਜੀ ਸਰਕਾਰ ਦੇ ਬਾਰੇ ਇੱਦਾਂ ਬੋਲਦਾ, ਨੋ।
ਹੂੰ ਹੂੰ
ਤੁਸੀਂ ਉਹਨਾਂ ਚੀਜ਼ਾਂ ਦੇ ਵਿੱਚੋਂ ਜਿਹੜੇ ਤੁਹਾਨੂੰ ਮਤਲਬ ਦੀਆਂ ਗੱਲਾਂ ਉਹ ਕੱਢੋ, ਕੱਢ ਕੇ ਤੁਸੀਂ ਦੇਖੋ। ਜਿਹੜੀ ਮੈਂ ਤੁਹਾਨੂੰ ਕਿਹਾ ਵੀ ਹੁਣ ਉਹ ਇੱਕ ਸਬ ਇੰਸਪੈਕਟਰ ਛਡਾਉਣ ਗਿਆ ਘਰ 'ਚ, ਰਾਜੀਨਾਮਾ ਕਰਾਉਣ ਗਿਆ, ਉਹਦੇ ਤੁਸੀਂ ਗੋਲੀ ਮਾਰ ਦਿੰਦੇ ਹੋ।
ਜੀ। ਗੋਲੀ ਮਾਰ ਦਿੱਤੀ, ਬਿਲਕੁਲ। ਹੂੰ
ਹੈਂ ਦੱਸੋ ਤੁਸੀਂ ਕਿੱਥੇ ਕਿਹੜੀ ਗੱਲ, ਜਿਹੜੇ ਤੁਸੀਂ ਅਸਲੇ ਦੀ ਗੱਲ ਕਰਦੇ ਹੋ।
ਜੇ ਤੁਸੀਂ ਇੱਥੇ ਤੁਸੀਂ ਐਗਜ਼ੈਂਪਲਰੀ ਸਜ਼ਾ ਨਹੀਂ ਦਓਗੇ ਜਾਂ ਐਕਸ਼ਨ ਨਹੀਂ ਕਰੋਗੇ, ਜੇ ਤੁਸੀਂ ਰਾਜਨੀਤੀ ਤੋਂ ਉੱਠ ਕੇ ਕੋਈ ਫੈਸਲਾ ਨਹੀਂ ਲਓਗੇ, ਤਾਂ ਇਦਾਂ ਦੀਆਂ ਚੀਜ਼ਾਂ ਹੋਰ ਵਧਣਗੀਆਂ। ਉਹਨਾਂ ਲੋਕਾਂ ਨੂੰ ਉਤਸ਼ਾਹ ਮਿਲ ਜਾਂਦਾ ਵੀ ਇਸ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ ਤਾਂ ਅਸੀਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਝਾਕਾ ਖੁੱਲ੍ਹ ਗਿਆ, ਅਸੀਂ ਹੋਰ ਕਰਾਂਗੇ। ਸਰ, ਮੈਂ ਕਿਉਂਕਿ ਸਮੇਂ ਦੇ ਵਿੱਚ ਰਹਿੰਦੇ ਹੋਏ ਆਪਾਂ ਗੱਲ ਕਰਨੀ ਹੈ, ਮੈਂ ਤੁਹਾਡੇ ਤੋਂ, ਕਿਉਂਕਿ ਤੁਸੀਂ ਬਹੁਤ ਵੈਲਿਡ ਪੁਆਇੰਟ ਦੋ ਤਿੰਨ ਚੱਕੇ। ਇੱਕ ਤਾਂ ਤੁਸੀਂ ਇਹ ਕਿਹਾ ਕਿ ਪੁਲਿਸ ਦੀ ਰਿਸਪੌਂਸਿਬਿਲਟੀ, ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਜਾਵੇ ਤੇ ਨਾਲ ਦੀ ਨਾਲ ਰਿਸਪੌਂਸਿਬਿਲਟੀ ਤੈਅ ਕੀਤੀ ਜਾਵੇ। ਦੂਜੇ ਪਾਸੇ ਜੇ ਅਸੀਂ ਨਸ਼ੇ ਨੂੰ ਖਤਮ ਕਰਨਾ ਤਾਂ ਜੇ ਕੋਈ ਕਮੇਟੀ ਬਣਾਈ ਵੀ ਜਾ ਰਹੀ ਹੈ ਤਾਂ ਉਹ ਵੱਡੇ ਅਫਸਰਾਂ ਦੀ ਕਮੇਟੀ ਬਣਾਈ ਜਾਵੇ ਤਾਂ ਜੋ ਉਹਨਾਂ ਨੂੰ ਪਤਾ ਹੈਗਾ ਕਿ ਕਿਵੇਂ ਆਪਾਂ ਇਸ ਚੀਜ਼ ਤੇ ਕੰਟਰੋਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਤੁਹਾਡੇ ਹਿਸਾਬ ਨਾਲ ਹੋਰ ਕਿਹੜੇ ਸੁਝਾਅ ਨੇ ਜੋ ਇਸ ਵੇਲੇ ਪੰਜਾਬ ਦੇ ਉੱਪਰ, ਕਿਉਂਕਿ ਤੁਸੀਂ ਜਿਵੇਂ ਦੱਸਿਆ ਕਿ ਏਜੰਸੀਆਂ ਦੀ ਅੱਖ ਵੀ ਹੈਗੀ ਹੈ, ਨਾਲ ਦੀ ਨਾਲ ਗਵਾਂਢੀ ਮੁਲਕ ਵੀ ਡਿਸਟਰਬ ਕਰਨਾ ਚਾਹੁੰਦਾ ਸਾਡੇ ਪੰਜਾਬ ਨੂੰ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਇਸ ਤੋਂ ਇਲਾਵਾ ਜਾਣੀ ਕਿ 2 ਪੁਆਇੰਟ ਤਾਂ ਤੁਸੀਂ ਦੱਸਦੇ ਕਿ ਪੁਲਿਸ ਨੂੰ ਫ੍ਰੀ ਹੈਂਡ ਦੇਣਾ, ਦੂਸਰੇ ਪਾਸੇ ਜੇ ਕਮੇਟੀ ਬਣਾਉਣੀ ਹੈ ਤਾਂ ਪੁਲਿਸ ਦੇ ਰਿਟਾਇਰਡ ਅਫਸਰਾਂ ਦੀ ਬਣਾ ਲੈਣ, ਉਹ ਵਧੀਆ ਕੰਮ ਕਰਕੇ ਦਿਖਾਣਗੇ ਤੇ ਉਹਨਾਂ ਦੀ ਜ਼ਿੰਮੇਵਾਰੀ ਤੇ ਆਊਟਪੁੱਟ ਵੀ ਤੈਅ ਕੀਤੀ ਜਾਵੇ। ਇਸ ਤੋਂ ਇਲਾਵਾ ਤੁਹਾਡੇ ਸਾਹਮਣੇ ਕਿਹੜੀਆਂ ਚੀਜ਼ਾਂ ਨੇ, ਕਿਹੜੇ ਨੁਕਤੇ ਨੇ ਜਿਹੜੇ ਇਸ ਵੇਲੇ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਤੇ ਕਰ ਲੈਣੇ ਚਾਹੀਦੇ ਤਾਂ ਜੋ ਪੰਜਾਬ ਦੇ ਵਿਗੜ ਰਹੇ ਹਾਲਾਤਾਂ ਨੂੰ ਮੌਕੇ ਸਿਰ ਸੰਭਾਲ ਲਿਆ ਜਾਵੇ?
ਭੋਗਲ ਸਾਹਿਬ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਮੇਨ ਬਣਾਓ, ਮੈਂ ਇਹ ਗੱਲ ਕਹੀ ਹੈ ਵੀ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਇੱਕ ਸਹਾਇਕ ਕਮੇਟੀ ਦੇ ਤੌਰ ਦੇ ਉੱਤੇ ਕੰਮ ਕਰਨ। ਤੁਸੀਂ ਰੱਖੋ ਮੰਤਰੀਆਂ ਨੂੰ, They are powerful, ਉਹਨਾਂ ਨੂੰ ਰੱਖੋ, ਪਰ ਉਹਦੇ ਨਾਲ ਸਹਾਇਕ ਜਿਹੜਾ ਹੈ।
ਜੀ। ਹੂੰ
ਦੂਜੀ ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਜਿਹੜਾ ਅਸਲਾ ਆ ਰਿਹਾ, ਨਜਾਇਜ਼ ਅਸਲਾ ਆ ਰਿਹਾ, ਧੜਾ ਧੜ ਆ ਰਿਹਾ, ਤੁਸੀਂ ਇੱਕ ਟੀਮ ਭੇਜ ਦਿਓ ਮੇਰਠ ਦੇ ਵਿੱਚ, ਯੂਪੀ ਦੇ ਕੁਝ ਸ਼ਹਿਰ ਨੇ ਜਿੱਥੇ ਕੁਛ ਐਸੀ ਜਗ੍ਹਾ ਜਿੱਥੇ ਧੜਾ ਧੜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬਣ ਰਹੇ ਨੇ ਔਰ 10-10 15-15 ਹਜ਼ਾਰ ਰੁਪਏ ਦੇ ਵਿੱਚ ਉਹ ਆਰਾਮ ਨਾਲ ਉੱਥੋਂ ਮਿਲਦਾ ਅਸਲਾ।
ਹੂੰ ਜੀ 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 ਜੀ
ਜਿਹੜਾ ਕਿਸੇ ਕਿਸੇ ਨਾਲ ਘਰ ਵਾਲੀ ਨੂੰ ਮਾਰਨਾ ਉਹ ਵੀ ਉੱਥੇ ਪਹੁੰਚ ਜਾਂਦਾ, ਕਿਸੇ ਨੇ ਦੋਸਤ ਨੂੰ ਮਾਰਨਾ ਉਹ ਵੀ ਉੱਥੇ ਪਹੁੰਚ ਜਾਂਦਾ, ਕਿਸੇ ਨੇ ਕੋਈ ਕ੍ਰਾਈਮ ਕਰਨਾ ਉਹ ਵੀ ਉੱਥੇ ਪਹੁੰਚ ਜਾਂਦਾ, ਔਰ ਧੜਾ ਧੜ ਲਿਆਂਦੇ ਜਾ ਰਹੇ।
ਜੀ
ਅਗਰ ਤੁਸੀਂ ਇਹਦੀ ਪੜਤਾਲ ਕਰੋਗੇ ਨਾ, ਜਿੱਥੋਂ ਅਸਲਾ ਕਿਹਨੂੰ ਮਿਲਿਆ, ਜਿਵੇਂ ਆਪਾਂ ਡਰੱਗ ਦੇ ਉੱਤੇ ਕਹਿੰਦੇ ਹਾਂ ਵੀ ਡਰੱਗ ਦੇ ਉੱਤੇ ਅੱਗੇ ਉਹਦੀ ਆਪਾਂ ਦੇਖੀਏ ਵੀ ਉਹ ਕਿੱਥੋਂ ਆਇਆ, ਫਿਰ ਅੱਗੇ ਕਿੱਥੋਂ ਆਇਆ, ਕਿੱਥੋਂ ਆਇਆ, ਜਿਹੜੀ ਚੇਨ ਦੇਖੀਏ।
ਜੀ
ਅਗਰ ਤੁਸੀਂ ਅਸਲੇ ਦੀ ਵੀ ਚੇਨ ਦੇਖੋਗੇ ਤਾਂ ਤੁਹਾਨੂੰ ਯੂਪੀ ਮੇਰਠ ਤੋਂ ਅੱਗੇ ਦੂਰ ਨਹੀਂ ਜਾਣਾ ਪੈਣਾ, ਇੱਥੋਂ ਹੀ ਤੁਹਾਨੂੰ ਇੰਨਾ ਅਸਲੇ ਦਾ ਜਾਣਕਾਰੀ ਮਿਲ ਜਾਣੀ ਹੈ ਵੀ ਉਹ ਕਿੱਥੇ ਆਏ ਨੇ। ਉੱਥੋਂ ਤੁਸੀਂ ਪਤਾ ਕਰ ਲਓ, ਉੱਥੇ ਆਪਣੀ ਟੀਮਾਂ ਲਾ ਦਿਓ, ਆਪਣੀਆਂ ਤੁਸੀਂ ਇੰਟੈਲੀਜੈਂਸ ਦੇ ਬੰਦੇ ਲਾ ਦਿਓ, ਤੁਹਾਨੂੰ ਪਤਾ ਲੱਗ ਜੂ ਵੀ ਕੌਣ ਲੈ ਕੇ ਆ ਰਿਹਾ ਕੌਣ ਨਹੀਂ।
ਜੀ
ਹੁਣ ਸ਼ਰੇਆਮ ਆ ਰਹੇ ਨੇ ਲੈ ਕੇ ਉੱਥੋਂ ਕੋਈ, ਔਰ ਉਹ ਜਿਹੜਾ ਅਸਲਾ ਜਿਹੜਾ ਹੈ ਆਮ ਹੀ ਵਰਤਿਆ ਜਾ ਰਿਹਾ, ਕੋਈ ਡਰ ਨਹੀਂ, ਕੋਈ ਭੌ ਨਹੀਂ, ਕੁਛ ਨਹੀਂ, ਉਹ ਨਹੀਂ ਹੈ।
ਜੀ ਜੀ
ਹੈਲੋ,
ਬਿਲਕੁਲ ਸਰ, ਤੁਸੀਂ ਇਸ ਪੁਆਇੰਟ ਨੂੰ ਹੋਰ ਆਪਣੇ ਹਿਸਾਬ ਨਾਲ ਤਫਸੀਲ ਦੇ ਵਿੱਚ ਦੱਸੋ ਜਾਣਕਾਰੀ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਲੱਗਦਾ ਕਿ ਪੰਜਾਬ ਸਰਕਾਰ ਉਹ ਕੰਮ ਕਰ ਰਹੀ ਹੈ ਇਸ ਵੇਲੇ?
ਨੋ, ਬਿਲਕੁਲ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕ੍ਰਾਈਮ ਵਧੀ ਜਾ ਰਿਹਾ ਡੇ ਬਾਈ ਡੇ, ਕੋਈ ਕਿਸੇ ਦੀ ਰਿਸਪੌਂਸਿਬਿਲਟੀ ਨਹੀਂ ਬਣ ਰਹੀ। ਮੈਂ ਕਹਿ ਰਿਹਾ ਵੀ ਰਿਸਪੌਂਸਿਬਿਲਟੀ ਕਿੱਦਾਂ ਕਰੋਗੇ ਤੁਸੀਂ? ਜੇ ਮੰਨ ਲਓ ਡੀਜੀਪੀ ਨੂੰ ਕਹੋਗੇ ਜੀ ਤੁਹਾਡੀ ਰਿਸਪੌਂਸਿਬਿਲਟੀ ਆ, ਉਹ ਕਹੂ ਜੀ ਮੇਰੇ ਕਹੇ ਤੇ ਤੁਸੀਂ 4 ਐਸਐਸਪੀ ਤਾਂ ਲਾਉਂਦੇ ਨਹੀਂ ਹੈਗੇ, ਠੀਕ ਹੈ ਨਾ? ਐਸਐਸਪੀ ਕਹੂਗਾ ਸਰ ਮੇਰੇ ਕਹੇ ਤੇ ਕੋਈ ਐਸਐਚਓ ਤਾਂ ਲਾਇਆ ਨਹੀਂ ਤੁਸੀਂ, ਕਿਹਨੂੰ ਰਿਸਪੌਂਸੀਬਲ ਕਰੋਗੇ ਤੁਸੀਂ?
ਜੀ।
ਹਾਂ, ਜਦੋਂ ਤੁਸੀਂ ਰਿਸਪੌਂਸਿਬਿਲਟੀ ਫਿਕਸ ਕਰੋਗੇ ਨਾ, ਔਰ ਉਹ ਜਿਹੜਾ ਕੋਈ ਐਸਐਚਓ ਕੋਈ ਕ੍ਰਾਈਮ ਕਰੂਗਾ, ਮੈਂ ਦੇਖਿਆ ਹੋਇਆ ਇੱਕ, ਮੈਂ ਹੁਣ ਨਾਂ ਨਹੀਂ ਲੈਣਾ, ਇੱਕ ਅੱਜ ਕੱਲ੍ਹ ਉਹ ਡੀਜੀਪੀ ਰੈਂਕ ਦੇ ਵਿੱਚ ਅਫਸਰ ਆ, ਉਹ ਜਦੋਂ ਮੈਂ ਮਹਿਤਾ ਚੌਕ ਸੀ ਤਾਂ ਉਹਨੇ ਸਾਡੀ ਮੀਟਿੰਗ ਕਾਲ ਕਰ ਲਈ, ਤਾਂ ਉਹਨੇ ਕਿਹਾ ਵੀ ਆਪਣੇ ਆਪਣੇ ਫਾਈਲਾਂ ਕੱਢੋ, ਜਿਹੜੀਆਂ ਡਾਇਰੀਆਂ ਖੋਲੋ।
ਹੂੰ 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 ਜੀ। ਜੀ ਜੀ ਹੂੰ
ਡਾਇਰੀਆਂ ਖੋਲੀਆਂ ਤਾਂ ਉਹਨੇ ਕਿਹਾ ਵੀ ਪਹਿਲੀ ਲਾਈਨ ਲਿਖੋ, ਕਰਪਸ਼ਨ, ਮੌਤ ਨੂੰ ਬੁਲਾਉਣਾ, ਡਰੱਗ, ਤੁਸੀਂ ਇਹ ਸਮਝੋ ਵੀ ਆਪਣੀ ਮੌਤ ਨੂੰ ਬੁਲਾ ਰਹੇ ਹੋ ਤੁਸੀਂ ਕਿਸੇ ਵੀ ਡਰੱਗ ਨੂੰ।
ਹੂੰ ਜੀ। ਹੂੰ
ਜਦੋਂ ਐਸਐਸਪੀ ਇਦਾਂ ਦੀ ਸਖਤੀ ਕਰਨਗੇ ਨਾ, ਤਾਂ ਐਸਐਚਓ ਦੀ ਜਾਨ ਨਿਕਲ ਜਾਂਦੀ ਆ ਵੀ ਜੇ ਮੈਂ ਫੜਿਆ ਗਿਆ ਨਾ।
ਹੂੰ ਹੂੰ ਬਿਲਕੁਲ ਜੀ
ਹਾਲਾਂਕਿ ਹੁਣ ਵੀ ਬਹੁਤ ਜ਼ਿਆਦਾ ਮੈਂ ਸਮਝਦਾ ਵੀ ਬਹੁਤ ਬੇਵਕੂਫ ਕਹਿ ਲਓ ਜਾਂ ਕੋਈ ਇਦਾਂ ਦਾ ਹੈਗਾ, ਪਰ ਅੱਜ ਵੀ ਡਰੱਗ ਦੇ ਉੱਤੇ ਪੁਲਿਸ ਜਿਹੜੀ ਆ ਬੜੇ ਅੱਛੇ ਲੈਵਲ ਤੇ ਕੰਮ ਕਰ ਰਹੀ ਆ, ਬਹੁਤ ਵਧੀਆ ਲੈਵਲ ਤੇ ਕੰਮ ਕਰ ਰਹੀ ਆ।
ਜੀ।
ਪਰ ਅੱਗੇ ਇਹਨੂੰ ਅੱਗੇ ਲੈ ਕੇ ਜਾਣਾ, ਉਹਦੇ ਲਈ ਤੁਹਾਨੂੰ ਕਿਤੇ ਨਾ ਕਿਤੇ ਫ੍ਰੀ ਹੈਂਡ ਦੇਣਾ ਪਊਗਾ।
ਹੂੰ ਜ਼ਿੰਮੇਵਾਰੀਆਂ ਵੀ ਤੈਅ ਕਰਨੀਆਂ ਪੈਣਗੀਆਂ। ਸਰ, ਮੈਨੂੰ ਲੱਗਦਾ ਕਿ ਤੁਸੀਂ ਬੜੇ ਤਫਸੀਲ ਦੇ ਨਾਲ ਤਮਾਮ ਜਾਣਕਾਰੀ ਸਮਝਾ ਦਿੱਤੀ ਹੈ। ਜੇ ਪੰਜਾਬ ਦੀ ਸਰਕਾਰ ਇਹਨਾਂ ਕੰਮਾਂ ਤੇ ਜਾਂ ਇਹਨਾਂ ਮਸਲਿਆਂ ਵੱਲ ਅਮਲ ਕਰ ਲਵੇ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੱਲ ਹੋ ਸਕਦੀਆਂ ਨੇ। ਸਰ, ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
Thank you ਜੀ, thank you Bhogal Sahib, thank you.
ਤਾਂ ਸਾਡੇ ਨਾਲ ਉਚੇਚੇ ਤੌਰ ਤੇ, ਕਿਉਂਕਿ ਏਡੀਸੀਪੀ ਸਤੀਸ਼ ਮਲਹੋਤਰਾ ਜੀ, ਲੰਮਾ ਤਜਰਬਾ ਹੈਗਾ ਉਹਨਾਂ ਦਾ, ਸਮੇਂ-ਸਮੇਂ ਤੇ ਜਦੋਂ ਪੰਜਾਬ ਨਾਲ ਜੁੜੀਆਂ ਹੋਈਆਂ ਗੱਲਾਂ ਹੁੰਦੀਆਂ ਨੇ ਉਹਨਾਂ ਮੁਤੱਲਕ ਆਪਣਾ ਬੜਾ ਅਹਿਮ ਪੱਖ ਰੱਖਦੇ ਰਹਿੰਦੇ ਨੇ। ਤਾਂ ਇਸ ਮੁਤੱਲਕ ਵੀ ਉਹਨਾਂ ਨੇ ਆਪਣਾ ਇੱਕ ਪੱਖ ਰੱਖਿਆ ਹੈਗਾ ਕਿ ਕਿਸ ਤਰੀਕੇ ਨਾਲ ਇਸ ਵੇਲੇ ਪੰਜਾਬ ਦੀ ਸਰਕਾਰ ਨੂੰ ਇਹਨਾਂ ਮਸਲਿਆਂ ਨੂੰ ਬੜੀ ਸੰਜੀਦਗੀ ਦੇ ਨਾਲ, ਬੜੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਤਾਂ ਜੋ ਇਹਨਾਂ ਦਾ ਕੋਈ ਨਿਚੋੜ ਜਿਹੜਾ ਹੈਗਾ, ਕੋਈ ਹੱਲ ਜਿਹੜਾ ਹੈਗਾ ਉਹ ਕੀਤਾ ਜਾ ਸਕੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿਗੜੇ ਹੋਏ ਹਾਲਾਤਾਂ ਲਈ ਜ਼ਿੰਮੇਵਾਰ ਕੌਣ ਹੈਗਾ? ਜਿਸ ਤਰੀਕੇ ਦੀਆਂ ਧਮਕੀਆਂ, ਜਿਸ ਤਰੀਕੇ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ, ਇਹਨਾਂ ਪਿੱਛੇ ਕੌਣ ਵੱਡੀ ਸਾਜ਼ਿਸ਼ ਘੜ ਰਿਹਾ ਹੈਗਾ? ਤੇ ਨਾਲ ਦੀ ਨਾਲ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਵੀ ਕਹਿ ਰਹੀ ਹੈ ਕਿ ਪੰਜਾਬ ਦੀ ਸ਼ਾਂਤੀ ਵੱਲਾਂ ਕੇਂਦਰ ਦੀ ਸਰਕਾਰ ਦੀ ਵੀ ਨਜ਼ਰ ਹੈਗੀ ਹੈ ਕਿ ਅਸੀਂ ਸ਼ਾਂਤੀ ਬਰਕਰਾਰ ਰੱਖਾਂਗੇ, ਤਾਂ ਅਮਿਤ ਸ਼ਾਹ ਦੇ ਇਹ ਬਿਆਨ ਕੀ ਸਾਬਿਤ ਕਰ ਰਹੇ ਨੇ ਜਾਂ ਪੰਜਾਬ ਦੇ ਮਾਹੌਲ ਦੇ ਬਾਰੇ ਐਡੀ ਵੱਡੀ ਟਿੱਪਣੀ ਹੋਣੀ ਹੈ, ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹ ਤੋਂ ਸਾਫ਼ ਹੁੰਦੀਆਂ ਨੇ। ਤੁਸੀਂ ਉਹਨਾਂ ਬਾਰੇ ਕੀ ਸੋਚਦੇ ਹੋ? ਕੀ ਕਮੈਂਟ ਤੁਹਾਡੇ ਜ਼ਿਹਨ ਦੇ ਵਿੱਚ ਹੈਗੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ, ਬਹੁਤ ਬਹੁਤ ਧੰਨਵਾਦ।